ਦੇਖਿਓ, ਦੇਖੋ ਬਾਈ, ਉੱਠੋ ਜੀ, ਜੋੜੇ ਲਾ ਦਿਓ, ਇੱਥੇ ਪਹਿਰਾ ਦਿਓ। ਇ- ਇੱਥੇ ਖੜੇ ਹੋ ਬਾਬੇ, ਇੱਥੇ।
ਬਾਬਾ, ਸਾਰੀਆਂ ਗੱਲਾਂ ਛੱਡ ਦਿਓ, ਐਵੇਂ ਕਾਹਦੇ ਚ ਕਿਹੜੇ ਚੱਕਰਾਂ 'ਚ ਪੈਣਾ ਹੈ? ਇਹ ਆਇਆ ਹੋਇਆ।
ਭਾਈ, ਚੁੱਪ ਕਰ ਜੋ।
ਨਹੀਂ ਨਹੀਂ, ਸੁੱਖ ਪੁੱਤ ਨਹੀਂ, ਮੈਂ ਤੇਰਾ ਇੱਥੇ ਗੱਲ ਕਰਦੇ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਭੈਣੋ, ਕੋਈ ਘਬਰਾਉਣ ਦੀ ਗੱਲ ਨਹੀਂ, ਕੋਈ ਤੁਹਾਡੇ ਨਾਲ ਕੋਈ ਨਹੀਂ, ਰਾਮ ਰਾਮ ਨਾਲ ਬੈਠ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਨਾ ਤੁਹਾਡੇ ਨਾਲ। ਜੇਕਰ ਤੁਸੀਂ ਕੋਈ ਵੀ ਆਪਣੀ ਗੱਲ, ਦੇਖੋ ਸਾਨੂੰ ਪਤਾ ਤੁਸੀਂ ਆਪਣਾ ਕੋਈ ਨਾ ਕੋਈ ਦੁੱਖ ਲੈ ਕੇ ਆਏ ਹੋ, ਭਾਵੇਂ ਮੇਰੀ ਮਾਂ ਕੀ ਭੈਣ ਆ, ਬੱਚੀ ਆ ਸਾਡੀ, ਤੁਸੀਂ ਕੋਈ ਨਾ ਕੋਈ ਦੁੱਖ ਤਕਲੀਫ ਦੇ ਵਿੱਚੋਂ ਆਏ ਹੋ। ਸੋ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਨਹੀਂ ਬੀਬੀ ਮੇਰੀ, ਘਬਰਾਏ ਨਾ, ਕੋਈ ਏਦਾਂ ਦੀ ਕੋਈ ਗੱਲ ਨਹੀਂ, ਠੀਕ ਹੈ? ਤੁਹਾਡੇ ਨਾਲ ਇਹ ਕੋਈ ਤੁਹਾਡਾ ਕੋਈ ਦੁੱਖ ਦੱਸਣਾ ਚਾਹੂਗਾ, ਅਸੀਂ ਤੁਹਾਡੀ ਹਰ ਇੱਕ ਗੱਲ।
ਆਪਾਂ ਸਾਈਡ ਤੇ ਹੋ ਕੇ ਗੱਲ ਕਰਦੇ ਹਾਂ ਕਿ ਇੱਥੇ?
ਸੰਗਤ ਬੈਠੀ ਆ, ਬਚਨ ਹੋ ਰਹੇ ਨੇ।
ਇੱਥੇ ਤੁਸੀਂ ਸੰਗਤ ਤਾਂ ਗੁੰਮਰਾਹ, ਬਚਨ ਤੁਸੀਂ ਕਰ ਰਹੇ ਹੋ, ਤੁਹਾਨੂੰ ਕੌਣ ਬਚਨ ਦੇ ਰਿਹਾ?
ਹਮ। ਉਹ ਤਾਂ ਮਾਲਕ ਦੀ ਕਿਰਪਾ ਜੀ, ਬਾਬਿਆਂ ਦੀ ਕਿਰਪਾ।
ਨਹੀਂ, ਕਿਹੜੇ ਮਾਲਕ? ਨਹੀਂ, ਬਾਬੇ ਕਿਹੜੇ, ਨਾਮ ਤਾਂ ਹੋਵੇ ਕੋਈ ਬਾਬਾ।
ਉਹ ਤਾਂ ਹੁਣ ਮਾਲਕ ਨੂੰ ਪਤਾ ਨਾ ਜੀ, ਮਾਲਕ ਨੂੰ ਪਤਾ।
ਨਹੀਂ ਨਹੀਂ
ਸਾਨੂੰ ਤਾਂ ਦੇਖੋ, ਅਸੀਂ ਤਾਂ ਇੱਕ ਆਮ ਤੁਹਾਡੇ ਵਾਂਗੂ ਆ।
ਨਹੀਂ, ਤੁਹਾਡੇ ਚ ਚਾਨਣਾ ਹੁੰਦਾ ਤੁਹਾਨੂੰ ਲੋਕਾਂ ਦੀ, ਤੁਸੀਂ ਆਵਾਜ਼ ਮਾਰ ਕੇ ਉਠਾਉਣੇ ਹੋ।
ਚਾਨਣਾ ਸਾਨੂੰ ਨਹੀਂ, ਮਾਲਕ ਨੂੰ ਹੁੰਦਾ। ਸਾਨੂੰ ਨਹੀਂ ਪਤਾ ਲੱਗਦਾ ਉਸ ਟਾਈਮ ਤੇ।
ਨਹੀਂ, ਮਾਲ ਮਾਲ ਇੱਕ ਮਿੰਟ, ਨਹੀਂ, ਮਾਲਕ ਆਉਂਦਾ ਤੁਹਾਡੇ ਚ?
ਉਹ ਤਾਂ ਮਾਲਕ ਨੂੰ ਪਤਾ ਜੀ, ਅਸੀਂ ਕੋਈ ਜਾਣ।
ਨਹੀਂ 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 ਭੈਣੇ, ਤੁਹਾਨੂੰ ਕੀ ਪਤਾ?
ਦੇਖੋ
ਮਾਲਕ ਆਉਂਦਾ ਆਪਣੇ ਚ ਕਿ ਨਹੀਂ?
ਦੇਖੋ, ਅਸੀਂ ਤਾਂ ਅ, ਸੇਵਾ ਕਰਦੇ ਆਂ, ਮਾਲਕਾਂ ਦੀ ਸੇਵਾ ਕਰਦੇ ਆਂ।
ਨਹੀਂ, ਸੇਵਾ ਕਰਨ ਤੋਂ ਰੋਕਦਾ ਨਹੀਂ ਕੋਈ। ਹੂੰ
ਦੇਖੋ, ਸੰਗਤ ਆਉਂਦੀ ਆ, ਭਲੇ ਹੁੰਦੇ ਆ, ਸੁੱਖਾਂ ਸੁੱਖ ਕੇ ਜਾਂਦੇ ਆ, ਜੇ ਪੂਰੇ ਹੁੰਦੇ ਆ।
ਹੂੰ ਉਹ ਤਾਂ ਉਹ ਤਾਂ ਭਲੇ ਪ੍ਰਮਾਤਮਾ ਕਰਦਾ ਨਾ, ਤੇ ਆਪਾਂ ਨੂੰ ਆਪਾਂ ਜਿਹੜਾ ਪੁੱਛ ਵਾਲਾ ਕੰਮ ਕਰਦੇ ਹਾਂ ਵੀ ਉਹ ਚ ਪ੍ਰਮਾਤਮਾ ਨੂੰ ਆਪਾਂ ਨੂੰ ਆਪਣੇ ਚ ਜੇ ਆਉਂਦਾ ਹੋਊਗਾ ਜਾਂ ਆਪਣੇ ਸਾਹਮਣੇ ਖੜਾ ਹੁੰਦਾ, ਫੇਰ ਹੀ ਆਪਾਂ ਦੱਸਦੇ ਹਾਂ ਲੋਕਾਂ ਨੂੰ ਵੀ ਫਲਾਨਾ ਉੱਠ ਖੜੇ ਉਹ ਜੇ।
ਪਰਮਾਤਮਾ ਕਰਦਾ। ਹਾਂ, ਦੇਖੋ, ਬਾਜ ਵਾਂਗੂ ਬਾਜ ਜਿਵੇਂ ਮਾਲਕ ਦਿੰਦਾ। ਹੁਣ
ਨਹੀਂ, ਸਾਨੂੰ ਨਹੀਂ ਆਵਾਜ਼ ਦਿੰਦਾ ਰੱਬ। ਤੁਹਾਨੂੰ ਇਹ ਆਵਾਜ਼ ਨਹੀਂ ਦਿੱਤੀ ਵੀ ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਤੋਂ ਆ ਰਿਹਾ, ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ ਪੱਤਰਕਾਰ ਆ ਰਹੇ ਨੇ, ਸਾਡੇ ਕੈਰੋਂ ਸਾਹਿਬ, ਸਾਡੇ ਜਥੇਦਾਰ ਇੱਥੋਂ ਦੇ ਧਨੌਲਾ ਮੰਡੀ ਦੇ ਇੱਕ ਸੰਘਰਸ਼ੀ ਯੋਧੇ ਨੇ, ਤੇ ਇਹ ਆ ਰਹੇ ਨੇ, ਤੁਹਾਨੂੰ ਆਵਾਜ਼ ਨਹੀਂ ਦਿੱਤੀ ਕਿਸੇ ਨੇ?
ਦੇਖੋ ਜੀ, ਨਹੀਂ, ਹਮ। ਦੇਖੋ, ਤੁਸੀਂ ਆਪਦੀ ਸ- ਗੱਲ ਤੇ ਜਮਾਂ ਸਹੀ ਹੋ, ਠੀਕ ਆ?
ਹੂੰ, ਬਿਲਕੁਲ।
ਤੁਹਾਨੂੰ ਅਸੀਂ ਗਲਤ ਨਹੀਂ ਕਹਿੰਦੇ। ਤੁਸੀਂ ਆਪਦੇ ਗੁਰੂ ਦੇ ਲੜ ਲੱਗੇ ਹੋ, ਤੁਹਾਨੂੰ ਆਪਦੇ ਗੁਰੂ ਪਿਆਰੇ, ਅਸੀਂ ਆਪਦੇ ਗੁਰੂ ਦੇ ਲੜ ਲੱਗੇ, ਸਾਨੂੰ ਆਪਦਾ ਸਾਨੂੰ ਆਪਦਾ ਗੁਰੂ ਪਿਆਰਾ।
ਸਾਨੂੰ ਤਾਂ ਪੀਰ ਵੀ ਪਿਆਰੇ ਆ, ਸਾਨੂੰ ਤਾਂ ਇੱਕ ਕਿਹੜਾ ਗੁਰੂ, ਕਿਹੜਾ ਗੁਰੂ?
ਦੇਖੋ, ਸਾਨੂੰ ਮਲੇਰਕੋਟਲੇ ਵਾਲਾ ਮਾਤਾ ਪੀਰ।
ਅੱਛਾ, ਸਾਨੂੰ ਅਸੀਂ ਵੀ ਸਾਨੂੰ ਵੀ ਪਿਆਰੇ ਆ ਉਹ, ਬਿਲਕੁਲ ਪਿਆਰੇ ਆ,
ਪਿਆਰੇ ਆ ਨਾ। ਦੇਖੋ ਹੁਣ ਇੱਥੇ ਜਿੰਨੀ ਸੰਗਤ ਬੈਠੀ ਆ ਬੈਠੀ ਆ, ਕੋਈ ਅਸੀਂ ਜਾਣਦੇ ਨਹੀਂ ਨਾ ਵੀ ਕਿਹੜੀ ਕਿੱਥੋਂ ਆਈ ਆ, ਕੌਣ ਕਿੱਥੋਂ ਆਇਆ, ਕਿਹਦਾ ਕੀ ਪਿੰਡ ਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਦੇਖੋ ਸਾਡੇ ਹੈਗੇ ਬਜ਼ੁਰਗਾਂ ਦੀ ਗੱਦੀ ਪਹਿਲਾਂ ਤੋਂ ਮੁੱਢ ਦੇ ਵਿੱਚੋਂ ਗੁੱਗੇ ਦੀ ਮੰਨਤਾ ਸਾਡੇ ਹੁੰਦੀ ਸੀ।
ਹੂੰ ਹੂੰ ਹੂੰ
ਪੰਜਵੀਂ ਪੀੜ੍ਹੀ ਦੇ ਉੱਤੋਂ ਪੰਜਵੀਂ ਪੀੜ੍ਹੀ ਦੇ ਉੱਤੋਂ ਸਾਡੇ ਸਹੁਰਿਆਂ ਦੇ ਵਿੱਚੋਂ ਅਸੀਂ ਸੇਵਾ ਕਰ ਰਹੇ ਹਾਂ ਇਸ ਟਾਈਮ।
ਹੂੰ।
ਉਹ ਤੋਂ ਪਹਿਲਾਂ ਕਿਸੇ
ਨਹੀਂ, ਆਪਣਾ ਸਵਾਲ ਨਾ ਭੈਣੇ ਇਹ ਹੈ, ਤੁਸੀਂ ਸੰਗਤ ਇੱਥੇ ਬੈਠੇ ਪੰਜਾਹ ਜਣੇ ਬੈਠੇ, ਗੁਰਸਿੱਖ ਬੀਬੀਆਂ ਵੀ ਬੈਠੀਆਂ, ਭਾਈ ਵੀ ਬੈਠੇ ਆ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਨੌਲੇਜ ਰੱਖਦੇ ਹੋ ਜਾਂ ਦਸ ਪਾਤਸ਼ਾਹੀਆਂ ਬਾਰੇ?
ਹੂੰ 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 ਅਸੀਂ ਤਾਂ ਜੀ ਦੇਖੋ ਸਾਰੇ ਧਰਮ ਨੂੰ ਸਲਾਮ ਕਰਦੇ ਹਾਂ, ਗੁਰੂ ਘਰ ਵੀ ਜਾਂਦੇ ਆ, ਸੁਖਮਨੀ ਸਾਹਿਬ ਦਾ ਪਾਠ ਵੀ ਕਰਾਉਣੇ ਆ, ਅਖੰਡ ਪਾਠ ਵੀ ਕਰਾਉਣੇ ਆ, ਅਸੀਂ ਸਾਰੇ ਧਰਮ ਦਾ ਮਤਲਬ
ਨਹੀਂ ਨਹੀਂ, ਮੈਂ ਤਾਂ ਆਪਣੇ ਸਿੱਖ ਧਰਮ ਦੀ ਗੱਲ ਕੀਤੀ ਹੈ। ਹੂੰ। ਅਖੰਡ ਪਾਠ ਕੌਣ ਕਰਾਉਂਦਾ, ਕਿਹੜਾ ਬਾਬਾ ਕਰਦਾ ਗੁਰਦੁਆਰੇ ਚ ਇੱਥੇ
ਬਾਬਾ ਟੇਕ ਜੋ ਕਰਦਾ ਜੀ,
ਗੁਰਦੁਆਰੇ ਚੋਂ ਟੇਕ ਚੋਂ ਕਰਦੇ
ਹੈ?
ਟੇਕ ਬਾਬਾ।
ਜਿੱਥੋਂ ਆਇਆ ਆਪਾਂ ਬਾਬੇ।
ਪਹਿਲਾਂ ਅੰਦਰਲੇ ਗੁਰਦੁਆਰੇ 'ਚ ਕਰਾਇਆ ਸੀਗਾ ਜੀ।
ਹਾਂ, ਇਹ ਪਹਿਲਾਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਅਸੀਂ ਹਰ ਸਾਲ ਬਾਅਦ ਸੁਖਮਨੀ ਸਾਹਿਬ ਅਖੰਡ ਪਾਠ ਕਰਾਉਣੇ ਆ ਇਸ ਘਰ ਦੇ ਵਿੱਚ।
ਪਹਿਲਾਂ ਤਾਂ ਮੇਰੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ, ਪ੍ਰਬੰਧਕਾਂ ਨੂੰ, ਵੀ ਜਿੱਥੇ ਇਦਾਂ ਦਾ ਕਰਮਕਾਂਡ ਹੁੰਦਾ, ਠੀਕ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਉੱਥੇ ਜੇ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਉਂਦੇ ਤੇ ਸਾਡੇ ਤੋਂ ਬੁਰਾ ਕੋਈ ਨਹੀਂ। ਬੀਬੀ ਜੀ, ਹਾਂਜੀ, ਵੇਖੋ ਸੰਗਤ, ਹਾਂ।
ਹਾਂ ਬੀਬਾ ਜੀ, ਬੀਬੀ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਪ੍ਰੀਤ ਹੈ।
ਗੁਰਪ੍ਰੀਤ ਕੌਰ।
ਹੂੰ
ਹਾਂ ਬੀਬਾ, ਜਦੋਂ ਤੁਸੀਂ ਅਸੀਂ ਆਏ ਹਾਂ ਉਸ ਵਕਤ ਇੱਕ ਆਵਾਜ਼ ਆ ਰਹੀ ਸੀ, ਉਹ ਤੁਹਾਡੇ ਵਿੱਚ ਤੁਸੀਂ ਹੀ ਗੱਲ ਕਰ ਰਹੇ, ਗੁਰਪ੍ਰੀਤ ਕੌਰ ਗੱਲ ਕਰ ਰਹੀ ਸੀ ਜਾਂ ਕੋਈ ਦੇਵੀ ਦੇਵਤਾ ਜਾਂ ਕੀ ਸੀ ਜੋ ਜਦੋਂ ਅਸੀਂ ਆਏ ਜੀ?
ਹੂੰ ਹੂੰ ਦੇਖੋ ਮੇਰੀ ਗੱਲ ਸੁਣੋ, ਜਦੋਂ ਆਵਾਜ਼ ਆ ਰਹੀ ਸੀ ਉਸ ਟਾਈਮ ਤੇ ਸਾਨੂੰ ਕੁਝ ਨਹੀਂ ਪਤਾ ਲੱਗਦਾ ਹੁੰਦਾ, ਕੁਝ ਵੀ ਨਹੀਂ ਪਤਾ ਲੱਗਦਾ ਵੀ ਕਿਹਨੂੰ ਕੀ ਆਵਾਜ਼ ਆ ਰਹੀ ਆ, ਕਿਵੇਂ ਕਿਸੇ ਨੂੰ ਖੜਿਆ ਕਰਿਆ ਜਾਂਦਾ, ਕੰਨ ਆਉਂਦੇ ਨੇ।
ਹਾਂਜੀ ਉਸ ਜੀ। ਸੋ ਜਦੋਂ ਫਿਰ ਜੀ ਤੁਸੀਂ ਨਹੀਂ, ਤੁਸੀਂ ਦੁੱਖ ਕੱਟ ਰਹੇ ਸੀ ਉਹਨਾਂ ਦਾ?
ਅਸੀਂ ਨਹੀਂ ਦੁੱਖ ਕੱਟਦੇ,
ਨਹੀਂ ਨਹੀਂ, ਇੱਕ ਮਿੰਟ ਬੀਬਾ ਮੇਰੀ ਗੱਲ ਸੁਣੋ, ਜੋ ਮੈਂ ਪੁੱਛ ਰਿਹਾ, ਮੈਂ ਜੋ ਪੁੱਛ ਰਿਹਾ, ਤੁਹਾਡਾ ਗੁਰਮੀਤ ਕੌਰ ਹੈ, ਅਸੀਂ ਤੁਹਾਨੂੰ ਗੁਰਪ੍ਰੀਤ ਗੁਰਪ੍ਰੀਤ ਕੌਰ, ਅਸੀਂ ਤੁਹਾਡੇ ਜਦੋਂ ਅਸੀਂ ਆਏ ਹਾਂ ਉਹ ਗੁਰਪ੍ਰੀਤ ਕੌਰ ਬੋਲ ਰਹੀ ਸੀ ਜਾਂ ਕੋਈ ਹੋਰ ਬੋਲ ਰਿਹਾ ਸੀ?
ਕੱਟਣ ਵਾਲਾ ਮਾਲਕ ਆ। ਹੂੰ ਹਾਂ ਦੇਖੋ ਉਹ ਤਾਂ ਮਾਲਕ ਦੀ ਸਾਨੂੰ ਨਹੀਂ ਕੁਝ ਪਤਾ।
ਮਾਲਕ ਸੀ। ਸੋ ਤੁਸੀਂ ਉਹਨਾਂ ਦੀ ਗੱਲ ਸੁਣਦੇ ਸੁਣਦੇ ਸਾਨੂੰ ਦੇਖ ਕੇ, ਅਸੀਂ ਤਾਂ ਕੋਈ ਤੁਹਾਨੂੰ ਧਮਕੀ ਨਹੀਂ ਦਿੱਤੀ, ਅਸੀਂ ਡਰਾਇਆ ਨਹੀਂ, ਅਸੀਂ ਡਰਾਇਆ ਨਹੀਂ।
ਹੂੰ ਅਸੀਂ ਖੜੇ, ਅਸੀਂ ਦੇਖੋ ਅਸੀਂ ਨਹੀਂ ਡਰਾਇਆ, ਨਹੀਂ ਡਰਾਇਆ, ਬਚਨ ਹੋ ਰਹੇ ਸੀ, ਤੁਸੀਂ ਖੜ ਕੇ ਦੇਖਦੇ।
ਹਾਂ ਫਿਰ ਤੁਸੀਂ ਕਿਵੇਂ, ਉਹ ਕਿੱਧਰ ਚਲਾ ਗਿਆ, ਉਹ ਕਿੱਧਰ ਚਲਾ ਗਿਆ?
ਦੇਖੋ ਤੁਸੀਂ ਇੰਨੀ ਸੰਗਤ ਬੈਠੀ ਆ, ਸੰਗਤ ਨੂੰ ਕੱਲੀ ਕੱਲੀ ਨੂੰ ਇੱਕ ਇੱਕ ਸਵਾਲ ਪੁੱਛੋ।
ਹਾਂਜੀ, ਅਸੀਂ ਪੁੱਛਣਾ, ਅਸੀਂ ਤੁਹਾਨੂੰ, ਤੁਸੀਂ ਅਸੀਂ ਕਿਹਨੂੰ ਸਵਾਲ ਪੁੱਛਣਾ ਕਿਹਨੂੰ ਨਹੀਂ, ਉਹ ਅਸੀਂ ਦੇਖਣਾ।
ਨਹੀਂ ਦੇਖੋ ਸਾਨੂੰ ਤਾਂ ਜਿਹੜਾ ਪੁੱਛਣਾ
ਅਸੀਂ ਤੁਹਾਨੂੰ ਪੁੱਛ ਰਹੇ ਹਾਂ, ਅਸੀਂ ਇਹ ਕਹਿ ਰਹੇ ਹਾਂ ਜੋ ਬੀਬਾ ਤੁਸੀਂ ਮਤਲਬ ਕਿ ਇਲਾਜ ਕਰ ਰਹੇ ਹੋ, ਉਹ ਮਰੀਜ਼ ਆਇਆ ਇਲਾਜ ਵਾਸਤੇ ਆਇਆ ਜਾਂ ਕੁਝ ਹੋਰ ਕੁਝ ਲੈਣਾ ਹੈ?
ਪੁੱਛਣਾ ਨਾ ਸਾਨੂੰ। ਹੂੰ ਹੂੰ ਹੂੰ
ਕੋਈ ਰਿਸ਼ਤੇਦਾਰ ਤੁਹਾਨੂੰ ਵੈਸੇ ਦੁੱਖ ਸੁੱਖ ਪੁੱਛਣ ਆਇਆਗਾ ਜਾਂ ਆਪਣੀ ਬਿਮਾਰੀ ਲੈ ਕੇ ਆਇਆ?
ਆਪਦੀ ਬਿਮਾਰੀ ਲੈ ਕੇ ਆਏ ਆ ਸਾਰੇ।
ਬਿਮਾਰੀ ਲੈ ਕੇ। ਤੁਸੀਂ ਬਿਮਾਰੀ ਕੱਟਦੇ ਹੋ ਫਿਰ ਕਿਹੜਾ ਮਾਲਕ ਜੀ?
ਅਸੀਂ ਨਹੀਂ ਕੱਟਦੇ, ਕੱਟਦਾ ਉਹ ਮਾਲਕ ਆ ਜਿਹੜਾ ਸਾਡੇ ਦਰਬਾਰ 'ਚ ਜਿਹਦੀ ਅਸੀਂ ਸੇਵਾ ਕਰਦੇ।
ਤੁਹਾਡਾ ਕੀ ਰੋਲ ਹੈ ਫਿਰ ਉਹਦੇ ਚ? ਮਾਲਕ ਤਾਂ ਸਾਰਿਆਂ ਦਾ ਸਾਂਝਾ ਹੁੰਦਾਗਾ, ਜਿੰਨਾ ਮੇਰਾ ਹੱਕ ਹੈ ਮਾਲਕ ਦਾ ਉਨਾ ਹੀ ਇਹਨਾਂ ਦਾ ਮਾਲਕ ਹੈ।
ਤੁਹਾਡੇ ਤੁਹਾਡਾ ਕੀ ਰੋਲ ਹੈ ਇਸ ਇਸ ਪ੍ਰੋਸੈਸ ਦੇ ਵਿੱਚ ਜੋ ਅਹ, ਤੁਸੀਂ ਇਸ ਤਰ੍ਹਾਂ ਅਡੰਬਰ ਰਚਿਆ ਹੋਇਆ, ਇਹ ਅਡੰਬਰ ਦੇ ਵਿੱਚ ਤੁਹਾਡਾ ਕੀ ਰੋਲ ਹੈ ਮਾਲਕ ਨਾਲ?
ਮਾਲਕ ਨਾਲ ਅਸੀਂ ਸੇਵਾ ਕਰਦੇ ਹਾਂ, ਸੇਵਾ ਕਰਦੇ ਹਾਂ, ਮਾਲਕ ਨਾਲ ਜੁੜੇ ਹੋਏ ਹਾਂ।
ਕੀ ਜੋ ਤੁਸੀਂ ਇਲਾਜ ਕਰ ਰਹੇ ਹੋ ਕਿਸ ਤਰੀਕੇ ਨਾਲ ਕਰ ਰਹੇ ਹੋ?
ਅਸੀਂ ਇਲਾਜ ਨਹੀਂ ਕਰਦੇ, ਅਸੀਂ ਇਲਾਜ ਨਹੀਂ ਕਰਦੇ।
ਨਹੀਂ, ਉਹ ਮਰੀਜ਼ ਆਏ ਆ, ਉਹ ਮਰੀਜ਼ ਨੇ, ਸਾਰੇ ਮਰੀਜ਼ ਨੇ।
ਕਿਹੜਾ ਮਰੀਜ਼? ਸਾਰੇ ਮਰੀਜ਼ ਹੀ ਬੈਠੇ ਆ, ਸਾਰੇ ਦੁਖੀ ਬੈਠੇ ਆ, ਸਾਰੇ ਦੁਖੀ ਬੈਠੇ ਆ।
ਉਹ ਤੁਹਾਡੇ ਕੋਲ ਕੀ ਕਰਨ ਆਏ ਆ?
ਸਾਡੇ ਕੋਲੇ ਮਾਲਕ ਕੋਲੇ ਆਏ ਆ, ਜਿਹੜੇ ਮਾਲਕ ਦੀ ਸੇਵਾ ਕਰਦੇ ਆ।
ਕਿਹੜੇ ਮਾਲਕ ਕੋਲੇ? ਨਹੀਂ, ਇੱਥੇ ਮਾਲਕ ਕੋਲੇ ਆ ਕਿ ਤੁਹਾਡੇ ਕੋਲੇ ਆ?
ਮੇਰਾ ਇਲਾਜ ਕਰਾ ਦਿਓ ਜੀ, ਮੇਰਾ ਕੰਮ ਕਾਰ ਨਹੀਂ ਚੱਲਦਾ ਮੇਰਾ ਕਰੋ।
ਦੇਖੋ
ਹਾਂ, ਮੇਨ ਪੁਆਇੰਟ ਇੱਕ ਹੀ ਆ।
ਤੁਸੀਂ ਤੁਸੀਂ ਇਹ ਦੱਸੋ ਵੀ ਇਲਾਜ ਤੁਸੀਂ ਤੁਸੀਂ
ਦੇਖੋ
ਬੀਬੀ, ਹਜੇ ਨਾ ਤੂੰ ਮੇਰੀ ਗੱਲ ਸੁਣ, ਹੱਥ ਜੇ ਕਰਦੀ ਐ ਵੀ ਜਿਵੇਂ
ਕਿਸ ਤਰੀਕੇ ਨਾਲ ਕਰਦੇ ਹੋ ਉੱਥੋਂ?
ਹਮ
ਤੇਰੇ ਚ ਹੁੰਦੀ ਆ ਕੋਈ ਮਾ ਕਾਲੀ ਮਾਤਾ ਤੇ ਐਵੇਂ ਮੇਰੇ, ਹਾਂ, ਤੇ ਫਿਰ ਹੱਥ ਜੇ ਕਰਨ ਵਾਲੇ ਨਾ ਪਖੰਡ 'ਚ
ਦੇਖੋ, ਸਾਡੇ 'ਚ ਕੋਈ ਕਾਲੀ ਮਾਤਾ ਨਹੀਂ ਇਸ ਟਾਈਮ।
ਇੱਕ ਸਵਾਲ
ਨਹੀਂ,
ਵਹਿਮ ਕਰ
ਪੁੱਛ, ਇੱਕ ਸਵਾਲ।
ਸਾਡੇ ਕੋਲੇ ਕੋਈ ਪਖੰਡ ਨਹੀਂ।
ਗੱਲ ਕਰ।
ਦੇਖੋ
ਵੇਖੋ ਫਿਰ ਤੂੰ ਬੰਦਿਆਂ ਨੂੰ ਕਹਿ ਕੇ ਗੱਲ ਕਰ, ਆਏ ਆਏ ਜੇ ਇਹ ਇਹ ਲੱਛਣ ਨਹੀਂ ਚੱਲਣੇ।
ਦੇਖੋ ਮੇਰੀ ਗੱਲ ਸੁਣੋ, ਕੋਈ ਭੈਣ ਬਣ ਕੇ, ਜੇ ਤੁਸੀਂ ਭੈਣ ਬਣ ਕੇ ਕਿਹਾ, ਅਸੀਂ ਵੀ ਭਰਾ ਬਣ ਕੇ ਗੱਲ ਕਰ।
ਹਾਂ, ਸਿੱਧੀ ਹੋ ਕੇ ਭੈਣ ਬਣ ਕੇ ਗੱਲ ਕਰ, ਜਿਹੜੇ ਸਵਾਲ ਦਾ ਜਵਾਬ। ਹਾਂ, ਫਿਰ ਸਵਾਲ ਦਾ ਜਵਾਬ ਦਿਓ ਆਪਾਂ ਨਾ, ਕਿਉਂਕਿ ਸਮਾਂ ਸਾਰਿਆਂ ਕੋਲੇ ਕੀਮਤੀ ਹੈ।
ਦੇਖੋ, ਅਸੀਂ ਮੇਰੀ ਗੱਲ ਸੁਣੋ, ਸਾਨੂੰ ਪਤਾ ਵੀ ਆਏ ਸੀ ਲੱਗ ਮਾੜਾ, ਸਾਨੂੰ ਪਤਾ ਵੀ ਤੁਸੀਂ ਟਾਈਮ ਕੱਢ ਕੇ ਸਾਡੇ ਕੋਲੇ ਆਏ ਹੋ, ਠੀਕ ਹੈ ਨਾ?
ਨਹੀਂ, ਸਾਨੂੰ ਇਸ ਦੀ ਲੋੜ ਨਹੀਂ, ਲੋੜ ਨਹੀਂ, ਕੋਈ ਗੱਲ ਨਹੀਂ।
ਦੇਖੋ, ਸੰਗਤ ਬੈਠੀ ਆ, ਕੋਈ ਇੱਥੇ ਕਿਸੇ ਤੋਂ ਕੁਝ ਲੈਤਾ ਨਹੀਂ ਜਾਂਦਾ, ਕੋਈ ਮੰਗਿਆ ਨਹੀਂ ਜਾਂਦਾ।
ਮੈਂ ਅਸੀਂ ਤਾਂ ਕਿਹਾ ਹੀ ਨਹੀਂ ਤੁਸੀਂ ਅਸੀਂ ਕਦੋਂ ਕਿਹਾ, ਅਸੀਂ ਕਦੋਂ ਭੈਣੇ ਕਿਹਾ?
ਕੋਈ ਵੀ ਸੰਗਤ ਕਹਦੇ ਆ ਕਿ ਵੀ ਸਾਥੋਂ ਜਾਂ ਮਾਤਾ ਜਾਂ ਬਾਬਾ ਵੀ ਕੋਈ ਇੱਥੇ ਕੁਝ ਲੈ ਰਹੇ ਨੇ, ਸਾਨੂੰ ਨਹੀਂ ਪਤਾ ਹੈਗਾ ਵੀ ਸਾਡੇ ਬਚਨਾਂ ਦੇ ਵਿੱਚੋਂ ਕਿਵੇਂ ਬਚਨ ਹੁੰਦੇ, ਕਿਵੇਂ ਦੁਨੀਆ ਦਾ ਭਲਾ ਹੁੰਦਾ।
ਭੈਣੇ ਅਸੀਂ ਤਾਂ ਕਹਿੰਦੇ ਨਹੀਂ। ਨਹੀਂ, ਬਚਨ ਇੱਕ ਮਿੰਟ ਧਿਆਨ ਨਾਲ ਸੁਣੋ। ਆਪਾਂ ਮੰਨ ਲਓ ਕਿਸੇ ਦੀ ਦੁਆ ਕਰ ਸਕਦੇ ਹਾਂ, ਹਰ ਇੱਕ ਨੂੰ ਅਧਿਕਾਰ ਹੈ, ਹਰ ਇੱਕ ਸਿੱਖ ਵੀ ਕਰੇ, ਜਿਹੜਾ ਕਿਸੇ ਨੂੰ ਮੰਨਦਾ ਪੂਜਦਾ ਉਹ ਦੁਆ ਕਰੇ ਪ੍ਰਮਾਤਮਾ ਅੱਗੇ, ਸਰਬੱਤ ਦਾ ਭਲਾ ਮੰਗੇ, ਸੰਗਤ ਦਾ ਭਲਾ ਮੰਗੇ।
ਹੂੰ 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 ਹੂੰ
ਆਪਾਂ ਇੱਥੇ ਤੁਹਾਡੇ ਕੋਲ ਉਹ ਲੋਕ ਵੀ ਆਉਂਦੇ ਹੋਣੇ ਆ ਜਿਹੜੇ ਪੁੱਤ ਲੈਣ ਵਾਲੇ ਵੀ, ਦੁੱਧ ਲੈਣ ਵਾਲੇ ਵੀ, ਘਰ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਕੇ ਵੀ, ਤੇ ਰੌਲੇ ਰੱਪਿਆਂ ਤੋਂ ਝਗੜਿਆਂ ਤੋਂ ਵੀ ਪਰੇਸ਼ਾਨ ਹੋ ਕੇ ਆਉਂਦੇ ਹੋਣੇ। ਉਹਨਾਂ ਦਾ ਆਪਾਂ ਜਿਹੜਾ ਇਲਾਜ ਕਰਦੇ ਆ ਉਹ ਤੁਸੀਂ ਖੁਦ ਕਰਦੇ ਹੋ ਜਾਂ ਕੋਈ ਤੁਹਾਡੇ 'ਚ ਕੋਈ ਦੈਵੀ ਸ਼ਕਤੀ ਪ੍ਰਗਟ ਹੁੰਦੀ ਹੈ ਫਿਰ ਤੁਹਾਡੇ ਤੋਂ ਇਲਾਜ ਕਰਾਉਂਦੀ ਹੈ? ਤੁਸੀਂ ਜੇ ਕੋਈ ਆਉਂਦਾ ਸਿੱਧਾ ਕਿਉਂ ਨਹੀਂ ਮੱਥੇ ਲਾਉਂਦੇ ਭਗਵਾਨ ਦੇ?
ਦੇਖੋ,
ਤੁਹਾਡੇ ਰਾਹੀਂ ਇੱਕ ਤੁਸੀਂ ਵਿਚੋਲੇ ਬਣ ਕੇ ਉਹਨਾਂ ਦੇ ਕਾਰਜ ਸਵਾਰਦੇ ਹੋ, ਠੀਕ ਹੈ?
ਹੂੰ ਹੂੰ
ਤੇ ਵਿਚੋਲਾ ਤੁਸੀਂ ਕਿਵੇਂ ਬਣਦੇ ਹੋ? ਵੀ ਕੋਈ ਦੈਵੀ ਸ਼ਕਤੀ ਪ੍ਰਗਟ ਹੁੰਦੀ ਹੈ, ਤੁਹਾਨੂੰ ਕੋਈ ਦੀਂਦਾ ਸਾਹਮਣੇ, ਉਹ ਤੋਂ ਪੁੱਛ ਕੇ ਤੁਸੀਂ ਸੰਗਤ ਨੂੰ ਉਠਾਉਣੇ ਹੋ, ਦੱਸਦੇ ਹੋ?
ਸਾਨੂੰ ਤਾਂ ਜੀ ਕੁਝ ਨਹੀਂ ਪਤਾ ਲੱਗਦਾ ਜਦੋਂ ਸਾਡੇ ਤੇ ਹਾਜ਼ਰੀ ਆਉਂਦੀ ਹੈ ਆਵਾਜ਼।
ਹੂੰ ਨਹੀਂ, ਹਾਜ਼ਰੀ ਫੇਰ ਲਿਆਓ ਹਾਜ਼ਰੀ।
ਹਾਂਜੀ, ਹੁਣ ਲਿਆਓ,
ਆਪਾਂ ਮੈਂ ਤੁਹਾਡੇ ਤੇ ਹਾਜ਼ਰੀ ਲੱਗੀ ਸੀ ਨਾ, ਤੇ ਲੱਗੀ ਸੀ ਨਾ,
ਦੇਖ ਹੂੰ ਹੂੰ
ਹੁਣ ਲਿਆਓ।
ਮੈਨੂੰ ਵੇਖ ਕੇ ਟਿਕੇ ਤੁਸੀਂ ਫਿਰ ਵੀ ਨਹੀਂ।
ਹੂੰ
ਤੁਹਾਨੂੰ ਵੇਖ ਤੁਸੀਂ ਟੇਢੀ ਕਾਣੀ ਅੱਖ ਨਾਲ ਦੇਖ ਵੀ ਲਿਆ ਵੀ ਆਇਆ ਸਿੰਘ, ਹਨਾ? ਇੱਕ ਠੀਕ ਹੈ, ਇੱਕ ਮਿੰਟ ਭੈਣੇ, ਇੱਕ ਮਿੰਟ।
ਸਾਨੂੰ ਕੁਝ ਨਹੀਂ ਪਤਾ ਵੀ ਤੁਸੀਂ ਖੜੇ ਹੋਗੇ।
ਨਹੀਂ ਨਹੀਂ, ਇਹ ਗੱਲਾਂ ਤਾਂ ਐਵੇਂ ਗੱਲਾਂ ਜੀ, ਵੀਡੀਓ 'ਚ ਸਾਰਾ ਕੁਝ ਪ੍ਰੂਫ
ਹੂੰ
ਤੁਸੀਂ
ਹੈ। ਫਿਰ ਆਏ ਤੇ ਫਿਰ ਵੀ ਤੁਸੀਂ ਉਹ ਆਇਆ ਤੁਰੇ ਫਿਰਦੇ ਆ ਘੁੰਮਣ ਘੇਰੀਆਂ 'ਚ, ਹਨਾ? ਅਸੀਂ ਤੁਹਾਨੂੰ ਰੋਕ ਲਿਆ, ਉਹ ਕਿਹੜੀ ਚੀਜ਼ ਸੀ ਤੁਹਾਨੂੰ ਤੋਰ ਰਹੀ ਸੀ?
ਉਹ ਤਾਂ ਮਾਲਕ ਦੀ ਕਿਰਪਾ,
ਨਹੀਂ, ਕਿਰਪਾ ਤਾਂ ਸਾਡੇ ਤੇ ਵੀ
ਬੀਬਾ ਜੇ ਜੇਕਰ ਬੀਬਾ ਜੇ ਮਾਲਕ, ਦੇਖੋ ਸੰਗਤ ਦਾ ਮਾਲਕ ਨਾਲ ਰਿਸ਼ਤਾ, ਪੈਰਾਂ 'ਚ ਝਾਂਜਰਾਂ, ਚੂੜਾ ਆ ਸਾਰਾ ਤੇਰਾ ਵੱਖਰੀ ਦਾ ਪਹਿਰਾਵਾ ਇੱਕ ਤਰ੍ਹਾਂ ਦਾ ਕਿਉਂ ਆ?
ਕਿਰਪਾ ਮਾਲਕ ਦੀ। ਹੂੰ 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 ਹੂੰ
ਵਿਸ਼ੇਸ਼ ਕਿਉਂ ਹੋ ਤੁਸੀਂ ਉਹਨਾਂ 'ਚ ਫਿਰ? ਜੇ ਮਾਲਕ ਹੋ ਉਹਨਾਂ ਵਰਗੇ ਹੋ ਤੁਸੀਂ,
ਦੇਖੋ ਸਾਡਾ,
ਇਹ ਪੈਰਾਂ 'ਚ ਝਾਂਜਰਾਂ ਇਹ ਪਾ ਇੱਕ ਵੱਖਰਾ ਬੇਸ ਤੁਹਾਡਾ ਵੱਖਰਾ ਕਿਉਂ ਹੈ?
ਦੇਖੋ ਮੇਰੀ ਗੱਲ ਸੁਣੋ, ਹੁਣ ਤੁਸੀਂ ਇਹ ਦੇਖ ਲਓ ਵੀ ਕੋਈ ਇਹ ਨਹੀਂ ਵੀ ਸਾਡੀ ਕੋਈ ਉਮਰ ਹੈ ਜ਼ਿਆਦਾ ਵੀ ਅਸੀਂ ਇਹ ਚੀਜ਼ ਦੇ ਘੁੰਗਰੂ ਪਾਏ, ਇਹ ਬਾਣਾ ਪਾਇਆ।
ਕਿਉਂ ਬੀਬਾ, ਸਾਡੇ ਸਪਸ਼ਟ ਜੀ ਗੱਲ ਦੱਸਾਂ ਬੀਬਾ, ਜੋ ਤੁਸੀਂ ਕਰ ਰਹੇ ਹੋ ਇਹ ਗੈਰ ਕਾਨੂੰਨੀ ਹੈ, ਅਪਰਾਧ ਹੈ ਕਾਨੂੰਨੀ ਧਾਰਾ ਮੁਤਾਬਕ।
ਦੇਖੋ ਦੇਖੋ ਗੱਲ ਸੁਣੋ। ਹੂੰ ਹੂੰ ਠੀਕ ਹੈ, ਠੀਕ ਹੈ।
ਤੁਸੀਂ ਇੱਥੇ ਹੀ ਬੈਠ ਕੇ ਆਪਣੇ ਇਸ ਜੋ ਗੁੰਮਰਾਹ ਕਰ ਰਹੇ ਹੋ ਉਹਨਾਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਗੁੰਮਰਾਹ ਹੋਇਆ ਮਰੀਜ਼ ਹੈ, ਜੇਕਰ ਉਹਨਾਂ ਨੂੰ ਤੁਸੀਂ ਇੱਥੇ ਹੀ ਮੰਨਦੇ ਹੋ ਜਾਂ ਫਿਰ ਅਸੀਂ ਮਤਲਬ ਕਿਤੇ ਕਾਨੂੰਨੀ ਕਾਰਵਾਈ ਵਾਲੇ ਪਾਸੇ ਚੱਲੀਏ, ਥਾਣੇ ਚੱਲੀਏ।
ਹੂੰ ਤੁਸੀਂ ਐਂ ਕਰੋ, ਨਹੀਂ ਤੁਸੀਂ ਐਂ ਤੁਸੀਂ ਐਂ ਗੱਲ ਸੁਣੋ।
ਸਪਸ਼ਟ ਜੀ ਗੱਲਬਾਤ। ਹਾਂ,
ਪਹਿਲਾ ਨੰਬਰ ਤਾਂ ਜਿਹੜੀ ਸੰਗਤ ਬੈਠੀ ਆ, ਅਸੀਂ ਇੱਥੇ ਬੈਠੇ ਆ, ਤੁਸੀਂ
ਉਹ ਸੰਗਤ ਤਾਂ ਤੇਰੀ ਗੁੰਮਰਾਹ ਕੀਤੀ ਹੋਈ ਹੈ, ਐਵੇਂ
ਸੰਗਤ, ਹਾਂ
ਕਿਉਂ ਕਿਉਂ
ਦਿਮਾਗ ਖਰਾਬ ਕਰੇਂਗੇ ਬੀਬਾ।
ਹਾਂ
ਨਹੀਂ ਗਰਮਾ, ਅਸੀਂ ਕਿਹੜਾ ਸੱਦ ਕੇ ਲੈ ਕੇ ਆਏ,
ਇੱਕ ਮਿੰਟ ਭੈਣੇ,
ਇੱਕ ਮਿੰਟ ਗੱਲ ਸੁਣੋ।
ਕਿਸੇ ਤੋਂ ਜਾਣਦੇ ਆ।
ਭੈਣੇ,
ਉਹ ਤਾਂ ਬੇਸ਼ਰਮ ਲੋਕ ਹੈ,
ਭੈਣੇ,
ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ।
ਅਸੀਂ ਉਹਨਾਂ ਨੂੰ ਕਹਿੰਦੇ ਭੇਡਾਂ ਹੈ।
ਇੱਕ ਮਿੰਟ ਭੈਣੇ, ਗੱਲ ਸੁਣੀ।
ਇੱਕ ਮਿੰਟ ਜੀ,
ਇੱਕ ਤਾਂ ਜਦੋਂ ਤੁਸੀਂ ਸਿਰ ਘੁਮਾਉਂਦੇ ਹੋ, ਉਹ ਕੌਣ ਘੁਮਾਉਂਦਾ ਤੁਹਾਡਾ ਸਿਰ, ਕੀ ਆਉਂਦਾ ਤੁਹਾਡੇ 'ਚ?
ਹਾਂ,
ਦੇਖੋ, ਜਦੋਂ ਸਾਡਾ ਸਿਰ ਘੁੰਮਦਾ ਸਾਨੂੰ ਉਸ ਟਾਈਮ ਤੇ ਕੁਝ ਨਹੀਂ ਪਤਾ ਲੱਗਦਾ ਹੈਗਾ।
ਹੂੰ ਹੂੰ ਹੂੰ
ਅਗਰ ਅਸੀਂ ਨਹੀਂ ਗੱਦੀ ਤੇ ਬੈਠਦੇ ਤਾਂ ਸਾਡਾ ਜਿਵੇਂ ਕਿ ਸਰੀਰ ਡਾਊਨ ਹੋ ਜਾਂਦਾ, ਜਿਵੇਂ ਕਿ ਬੁਖਾਰ ਹੋ ਗਿਆ ਜਾਂ ਉੱਠਿਆ ਨਹੀਂ ਜਾਂਦਾ।
ਹੂੰ ਹੂੰ ਹੂੰ
ਸਾਨੂੰ ਹਰ ਹੀਲੇ ਹੀ ਉੱਥੇ ਮਾਲਕ ਦੇ ਦਰਬਾਰ ਦੇ ਵਿੱਚ ਬੈਠਣਾ ਪੈਂਦਾ ਹੀ ਪੈਂਦਾ,
ਹੂੰ
ਨਹੀਂ ਬੈਠੋ
ਸੇਵਾ ਕਰਨੀ ਹੀ ਪੈਂਦੀ ਆ।
ਸਿਰ ਘੁਮਾ ਲਿਆ ਤੁਸੀਂ, ਸਿਰ ਕਿਹੜਾ ਦਿਨ ਹੁੰਦਾ? ਹਰ ਟਾਈਮ ਹੀ ਇੱਥੇ ਪੈਰੀਂ ਹੱਥ ਲਾ ਕੇ ਆਉਂਗਾ ਵੀ ਇਹ ਕਰਨੇ ਵਾਲੇ ਸੰਤ ਨੇ।
ਠੀਕ ਹੈ,
ਮੇਰੇ ਨਾਨੇ ਦਾ ਨਾਂ ਦੱਸ ਦਿਓ, ਮੇਰੀ ਗੱਡੀ ਦਾ ਨੰਬਰ ਦੱਸ ਦਿਓ, ਬਾਬਾ ਜੀ ਦੇ ਮੋਬਾਈਲ ਦਾ ਪੈਟਰਨ ਖੋਲ ਦਿਓ, ਅਸੀਂ
ਤੁਸੀਂ
ਮੇਰਾ ਨਾਮ ਦੱਸ
ਤੁਹਾਨੂੰ
ਨਹੀਂ
ਦਿਓ ਜੀ।
ਤੁਸੀਂ ਗੱਦੀ ਤੇ ਇਸ ਵਕਤ
ਹਾਂ
ਦੇਖੋ, ਮੇਰੀ ਗੱਲ
ਬਿਰਾਜਮਾਨ ਹੋ।
ਖੋਲੋ।
ਸੁਣੋ, ਬਖੰਡ ਸਾਡੇ ਕੋਲ ਕੋਈ ਨਹੀਂ।
ਪਖੰਡ ਨਾ ਕਰੋ, ਗੁੰਮਰਾਹ ਨਾ ਕਰੋ ਸੰਗਤ ਨੂੰ। ਮੇਰੇ ਮੇਰੀ ਪੁੱਛ ਕੱਢੋ, ਮੇਰੀ ਪੁੱਛ ਕੱਢੋ, ਮੇਰੇ ਕਿੰਨੇ ਜਵਾਕ ਨੇ
ਦੇਖੋ, ਬਖੰਡ ਕੋਈ ਨਹੀਂ। ਮੇਰੀ ਗੱਲ ਸੁਣੋ, ਐ ਤਾਂ ਹੁਣ ਬਹੁਤ ਜਣੇ ਉੱਥੇ ਬੈਠੇ ਨੇ।
ਦੱਸੋ, ਦੱਸੋ।
ਦੇਖੋ, ਜਿਵੇਂ ਹੁਣ ਉੱਥੇ ਸੌ ਲੋਕ ਬੈਠਾ।
ਤੁਸੀਂ ਬਾਬੇ ਨੂੰ ਕਹੋ ਵੀ ਮੈਨੂੰ ਚੈਲੰਜ ਕਰਨ ਆ ਗਿਆ ਕੋਈ, ਬਾਬਾ ਜੀ ਆਓ ਤੁਸੀਂ, ਜਿਹੜੀ ਮਾਤਾ ਭੈਣ ਹੈ ਕਹੇ ਜੀ ਸਾਡਾ ਹੱਲ ਕਰੋ,
ਨਹੀਂ ਨਹੀਂ, ਪਹਿਲਾਂ ਮੇਰੀ ਗੱਲ ਸੁਣੋ,
ਤੁਹਾਡੀ ਦੁੱਖ ਦੀ ਘੜੀ ਦੇ ਵਿੱਚ
ਮੇਰੇ
ਦੋ ਦੋ
ਸਾਥ ਨਹੀਂ ਦੂਗਾ ਜੀ।
ਚੈਲੰਜ
ਹੁਣ ਬੁਲਾਓ ਤੁਸੀਂ ਉਹਨਾਂ ਨੂੰ।
ਦੋ ਦੋ ਮਿੰਟ, ਕੋਈ ਗੱਲ ਨਹੀਂ, ਉਹ ਮਾਲਕ ਨੂੰ ਪਤਾ ਜਾਣਦੇ ਨੂੰ।
ਕਰੋ, ਬੁਲਾਓ ਬਾਬਾ ਜੀ ਨੂੰ।
ਦੇਖੋ, ਬੁਲਾਓ ਬਾਬਾ ਜੀ ਨੂੰ ਬੁਲਾਓ।
ਹਾਂ, ਮੇਰੀ ਘਰ ਵਾਲੀ ਰੁੱਸ ਕੇ ਗਈ ਹੋਈ ਆ, ਉਹਨੂੰ ਲੈ ਕੇ ਆਓ।
ਪਹਿਲਾਂ ਮੇਰੀ ਗੱਲ ਸੁਣ ਲਓ, ਠੀਕ ਹੈ ਨਾ? ਉੱਥੇ ਸੌ ਬੰਦਾ ਬੈਠਾ, ਸੌ ਬੰਦੇ ਦੇ ਵਿੱਚੋਂ ਮੰਨ ਲਓ ਕੋਈ ਦਸ ਜਣੇ ਦੀ ਆਵਾਜ਼ ਉੱਠੀ।
ਚਲੋ ਜਿਹੜੀ ਤੁਸੀਂ ਠਾਓਗੇ ਉਸੇ ਨਾਲ ਹੀ ਗੱਲ ਕਰਾਂਗੇ। ਆਜੋ, ਜਿਹੜੀ ਮਰਜ਼ੀ ਠਾ ਲਓ, ਕਣਕ
ਚੱਲ ਬੀਬੀ,
ਇੱਕ ਜੇ ਸੰਗਤ ਦੀਆਂ ਪੁੱਛਾਂ ਨਿਕਲ ਸਕਦੀਆਂ, ਇੱਕ ਸਾਡੇ ਸੇਵਾਦਾਰ ਦੀ ਪੁੱਛ ਕੱਢ ਦਿਓ ਬਸ।
ਦੇ ਉਹਦੇ ਨਾਲ ਹੀ ਗੱਲ ਕਰਾਂਗੇ। ਆਜੋ, ਆਜੋ ਬਾਬਾ, ਆਜੋ,
ਇੱਕ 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 ਦੀ ਸਵਾਲ ਆ, ਇੱਕ ਇੱਕ ਹੀ ਸਵਾਲ ਆ,
ਇੱਕ ਇੱਕ ਸਕਿੰਟ, ਇੱਕ ਸਕਿੰਟ, ਇੱਕ ਮਿੰਟ, ਇੱਕ ਮਿੰਟ, ਇੱਕ
ਆਜੋ ਭੈਣੇ। ਆਪਾਂ ਜਿਹੜੀ ਜਿਹੜੀ ਤੁਸੀਂ
ਇੱਕ ਮਿੰਟ,
ਮਿੰਟ, ਇੱਕ ਇੱਕ ਮਿੰਟ ਆਏ।
ਜਨਾਨੀ ਦੇ ਕਾਣ ਨੇ ਪੁੱਛਿਆ, ਆਪਾਂ ਉਹਦੇ ਨਾਲ ਹੀ ਗੱਲ ਕਰਾਂਗੇ। ਉਹਦੀ ਤੁਸੀਂ ਤੀਜੀ ਪੀੜ੍ਹੀ ਦਾ ਦੱਸ ਦਿੰਦੇ ਹੋ ਵੀ ਤੇਰੇ ਫਲਾਨੀ ਜਾਪੇ 'ਚ ਮਰ ਗਈ ਜਨਾਨੀ, ਇੱਕ
ਇੱਕ ਹੀ ਸਵਾਲ ਆ।
ਚੱਲ
ਬੰਦਾ ਫਾਹਾ ਲੈ ਕੇ ਮਰ ਗਿਆ, ਤੇ ਆ ਫਲਾਣੇ ਤੁਹਾਨੂੰ ਛਿੱਟੇ ਆਏ ਨੇ, ਤੁਹਾਡੇ ਘਰੇ ਮਾਸ ਦਿਖਦਾ, ਬੰਦਾ ਦਿਖਦਾ, ਆਹ ਗਾਈ ਗਾਈ ਗੁੰਮੀ ਸੀ ਕਿਸੇ ਦੀ, ਉਹਨੂੰ ਉਠਾਇਆ ਸੀ ਤੁਸੀਂ।
ਅਸੀਂ ਅਸੀਂ ਨਾ ਤਾਂ ਕਿਸੇ ਨੂੰ ਇਹ ਕਹੀਏ ਤੁਹਾਡੇ ਛਿੱਟੇ ਆਏ ਨੇ, ਨਾ ਅਸੀਂ ਕਹੀਏ ਤੁਹਾਡੇ, ਨਾ ਕਿਸੇ ਦੀ ਗਾਈ ਨੂੰ ਕਹੀਏ, ਨਾ ਅਸੀਂ ਕਿਸੇ ਨੂੰ ਇਹ ਕਹੀਏ ਵੀ ਤੁਹਾਡੇ ਪਾਹੇ ਵਾਲੀ ਮਰ ਗਈ ਸੀ, ਨਾ ਅਸੀਂ ਕਿਸੇ ਨੂੰ ਇਹ ਕਹੀਏ।
ਹੋਰ ਕੀ ਕਹਿੰਦੇ ਹੋ
ਜਿਹੜੀ ਤੁਸੀਂ ਗੱਲ ਕਰਦੇ ਹੋ ਉਹਦੇ ਬਾਰੇ ਗੱਲ ਕਰੋ।
ਸਿਰਫ ਅਸੀਂ ਤਾਂ ਅਗਲੇ ਨੂੰ ਕਹਿ ਦਿੰਦੇ ਵੀ ਇਹ ਸੁੱਖ ਸੁੱਖ ਲਓ ਮਾਲਕ ਅੱਗੇ,
ਆਓ ਆਪਾਂ ਸੁੱਖ ਦੇ ਸੁੱਖ, ਆ ਜਾਓ,
ਚਲੋ ਇੱਕ ਇੱਕ ਇੱਕ
ਮਾਲਕ ਅੱਗੇ ਸੁੱਖ ਸੁੱਖ ਲਓ।
ਆ ਜਾਓ ਬਾਬਾ ਲਿਆਓ।
ਸਕਿੰਟ। ਇੱਕ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਮਾਤਾ ਦਾ ਹੁਕਮ ਹੈ, ਤੁਸੀਂ ਕਹਿੰਦੇ ਹੋ ਵੀ ਮਾਤਾ ਦਾ ਹੁਕਮ ਆਇਆ, ਬਾਬੇ ਦਾ ਹੁਕਮ ਆਇਆ।
ਹੂੰ
ਕਿਹੜੇ ਬਾਬੇ ਦਾ ਹੁਕਮ ਆਇਆ? ਨੌ ਤਾਂ ਹੋਊਗਾ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਦਾ।
ਬਾਈ ਚੋਂ?
ਉਹ ਉਹਦੇ ਕਿਹੜਾ ਕਿਹੜੇ ਬਾਬਾ ਜੀ ਨੇ ਜਿਹੜੀਆਂ ਤੁਹਾਡੇ ਆਉਂਦੇ ਆ
ਇੱਕ ਉਹ ਬਾਬਾ, ਇੱਕ ਸਕਿੰਟ, ਇੱਕ ਇੱਕ ਮਾਤਾ ਦਾ। ਫਿਰ ਤੁਸੀਂ ਕਹਿੰਦੇ ਹੋ ਕਾਲਕਾ ਮਾਤਾ ਦਾ ਨਾਮ ਲੈਂਦੇ ਵੀ ਕਾਲਕਾ ਮਾਤਾ ਦਾ ਹੁਕਮ ਆਇਆ। ਕੀ ਮਾਤਾ ਵਾਕਈ ਕਾਲਕਾ ਮਾਤਾ ਹੁੰਦੀ ਹੈ? ਦੱਸੋ ਇੱਕ ਮਿੰਟ।
ਤੁਹਾਡੇ? ਇੱਕ ਬਸ ਬਿਲਕੁਲ ਦਿਓ ਜਵਾਬ ਜੀ।
ਦੇਖੋ, ਜਦੋਂ ਆਵਾਜ਼ ਵੱਜਦੀ ਆ, ਸਾਨੂੰ ਨਹੀਂ ਪਤਾ ਵੀ ਸਾਡੇ ਚ ਕਾਲਕਾ ਮਾਤਾ ਬੋਲਦੀ ਆ ਜਾਂ
ਤੁਸੀਂ ਬੋਲਦੇ ਹੋ, ਤੁਸੀਂ ਖੁਦ ਕਹਿੰਦੇ ਹੋ ਕਾਲਕਾ ਮਾਤਾ ਆਈ ਹੈ, ਉਹਦਾ ਹੁਕਮ ਆਇਆ ਫਲਾਨਾ। ਦੱਸੋ।
ਹਾਂ, ਹੁਣ
ਅਸੀਂ ਨਹੀਂ ਕਹਿੰਦੇ ਵੀ ਸਾਡੇ ਚ ਕਾਲਕਾ ਮਾਤਾ ਆ ਕੇ ਆਵਾਜ਼ ਦੇ ਕੇ ਗਈ ਆ, ਸਾਨੂੰ ਨਹੀਂ।
ਚੱਲ ਬੀਬੀ, ਜਿਹੜਾ ਮਰਜ਼ੀ ਆਉਂਦਾ, ਤੂੰ ਸਾਡਾ ਕਾਰਜ ਵੀ ਸਵਾਰ ਦੇ
ਇੱਕ ਇੱਕ
ਤਾਂ ਸਰੀਰ ਹੈ ਕਿ ਧਰਮਸ਼ਾਲਾ ਕੀ, ਕਦੇ ਕਿਹੜਾ ਆ ਗਿਆ, ਕਦੇ ਕਿਹੜਾ ਆ ਗਿਆ।
ਕੋਈ।
ਤੁਸੀਂ ਜਾ ਕੇ ਹੁਣ ਹੁਣ ਲਿਆਓ ਬਾਬਾ ਜੀ
ਹੁਣ ਤੁਹਾਡੇ
ਨਹੀਂ, ਅਸੀਂ ਅਸੀਂ ਤਾਂ ਕਹਿੰਦੇ ਨਹੀਂ
ਆਓ।
ਨਹੀਂ ਨਹੀਂ
ਹੈਗੇ।
ਨਹੀਂ, ਕਦੇ ਕਦੇ ਮੈਨੂੰ ਨਹੀਂ ਪਤਾ ਲੱਗਦਾ ਕਿਹੜਾ ਆ ਗਿਆ, ਮੈਨੂੰ ਨਹੀਂ ਪਤਾ ਕਿ
ਇੱਕ ਬੰਦੇ ਦੀ ਪੁੱਛ ਕੱਢ ਦੋ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਅਸੀਂ ਤਾਂ ਕਹਿੰਦੇ ਨਹੀਂ ਹੈਗੇ ਵੀ ਸਾਡੇ ਚ ਮਾਈ ਸੀ ਜਾਂ ਬਾਬਾ ਸੀ, ਉਹ ਤਾਂ ਸਾਨੂੰ ਨਹੀਂ ਪਤਾ ਹੈਗਾ।
ਧਰਮਸ਼ਾਲਾ ਹੈ ਕਿਹਦਾ ਜੀ ਖਰਾਬ। ਤਾਂ ਤੁਸੀਂ ਤੁਸੀਂ ਹੁਣ ਹੁਣ ਸੱਦੋ। ਅੱਜ ਬੀਬਾ ਤੁਸੀਂ ਸੰਕਟ ਚ ਨਾ, ਮੰਨ ਲਓ ਅੱਜ ਦੇਖੋ ਅਸੀਂ ਸਿੰਘ ਬੈਠੇ ਆ, ਸਾਡੀ
ਬਾਬਾ ਜੀ, ਮੇਰੀ
ਨਾ
ਤੁਸੀਂ ਭੈਣ ਹੋ, ਸਾਡੀ ਤੁਸੀਂ ਭੈਣ ਹੋ,
ਇਹ ਵੱਡੇ ਉਹ ਆਏ ਨੇ।
ਵੀਰ, ਇੱਕ ਮਿੰਟ ਸੁਣ, ਤੇਰੀ ਇੱਕ ਮਿੰਟ ਭੈਣੇ, ਇਹ ਇਹ ਤੇਰੀ ਵਾਈਫ ਹੈ?
ਸਾਡੀ ਭੈਣ, ਸਾਡੀ ਭੈਣ ਹੋ,
ਹਾਂਜੀ।
ਉਧਰ ਜਾਓ ਮੜੇ ਆਇਓ।
ਕਿੱਥੇ? ਇੱਧਰ ਆ,
ਸਾਡੀ ਤੁਸੀਂ ਭੈਣ ਹੋ। ਅਸੀਂ ਤੁਹਾਨੂੰ ਸਵਾਲ ਕਰ ਰਹੇ ਹਾਂ।
ਇੱਧਰ ਇੱਧਰ ਆ।
ਹੁਣ ਤੁਹਾਡੇ ਮੰਨ ਲਓ ਵੀ ਮੇਰੇ ਤੇ ਪ੍ਰੋਬਲਮ ਆਉਂਦੀ ਹੈ, ਮੈਂ ਜਿਨ੍ਹਾਂ ਤੇ ਮੇਰੀ ਟੇਕ ਆ, ਮੈਂ ਉਹਨਾਂ ਨੂੰ ਇੱਕ ਮਿੰਟ 'ਚ ਬੁਲਾ ਲਾਂਗਾ, ਸਮਝ ਗਏ ਨਾ?
ਬੂਹਾ ਲਾਇਓ ਜੀ ਬਾਬਾ ਜੀ।
ਆਪ ਲਾ ਦੋ।
ਮੇਰੇ ਤੇ ਭੈਣ ਮੇਰੀ, ਮੇਰੇ ਤੇ ਕੋਈ ਪ੍ਰੋਬਲਮ ਆਉਂਦੀ ਹੈ, ਜਿਨ੍ਹਾਂ ਤੇ ਮੇਰੀ ਟੇਕ ਹੈ, ਮੇਰਾ ਭਰੋਸਾ ਗਾ, ਮੈਂ ਉਹਨਾਂ ਨੂੰ ਬੁਲਾ ਲਾਂਗਾ। ਹੁਣ ਤੁਸੀਂ ਆਪਣੇ ਨੂੰ ਬਾਬੇ ਨੂੰ ਬੁਲਾਓ।
ਨਹੀਂ ਨਹੀਂ, ਗਲਤੀ ਨਹੀਂ, ਗਲਤ, ਇੱਕ ਮਿੰਟ ਭੈਣੇ, ਨਹੀਂ ਨਹੀਂ, ਸੇਵਾ
ਬਾਬੇ ਜੀ ਬੂਹਾ ਲਾਇਓ।
ਆ ਬਾਹਰ ਭੇਜ ਦੋ ਬਾਈ, ਬਾਹਰ ਆਉਂਦੀ ਆ ਬਾਹਰੋਂ।
ਆ ਮਾਤਾ ਨੂੰ
ਯਾਰ, ਸਾਡੇ ਨਾਲ ਸਵਾਲ ਜਵਾਬ ਹੈ ਕੁਛ।
ਆ ਬੀਬੀ ਆ ਗਈ।
ਬੀਬੀ ਨੂੰ ਕਹੋ ਵੀ ਜਾਂ ਤਾਂ ਸਵਾਲਾਂ ਦਾ ਜਵਾਬ ਦੇ ਦੇ ਜਾਂ ਠੱਕ ਠੱਕਾ ਬੰਦ ਕਰੋ।
ਹਾਂ ਜੀ, ਜਾਂ ਫਿਰ ਮਾਫੀ ਮੰਗੇ ਜੀ।
ਠੀਕ ਹੈ ਜੀ।
ਇਹ ਹੁਣ ਇੱਕ ਮਿੰਟ ਸੁਣ, ਤੂੰ ਹੁਣ ਝੂਠ ਨਾ ਮਾਰੀ।
ਨਹੀਂ, ਹਾਂਜੀ
ਜਦੋਂ ਅਸੀਂ ਆਏ ਆ, ਬੀਬੀ ਘੁੰਮ ਰਹੀ ਸੀ ਨਾ ਹੇਲੀਆਂ ਦਿੰਦੀ ਹੋਈ, ਹੱਥ ਵੀ ਚੱਕਿਆ ਸੀ ਨਾ, ਹਾਂ, ਉਹਦੇ ਚ ਕੀ ਪ੍ਰਵੇਸ਼ ਹੋਇਆ ਸੀ ਮੈਨੂੰ ਦੱਸ ਦੇ।
ਹਾਂਜੀ ਹਾਂਜੀ, ਘੁੰਮ ਰਹੀ ਸੀ ਜੀ। ਹਾਂਜੀ। ਪ੍ਰਵੇਸ਼ ਨਹੀਂ ਬਾਬਾ ਜੀ, ਕੁਛ ਪ੍ਰਵੇਸ਼ ਨਹੀਂ ਹੁੰਦਾ ਜੀ।
ਫਿਰ ਕੌਣ ਦੱਸਦਾ ਇਹਨੂੰ?
ਇਹ ਪਤਾ ਕੀ ਚੱਕਰ ਹੈ, ਜਦੋਂ ਆਪਾਂ ਕੋਈ ਪੀਰ ਪਾਤਸ਼ਾਹ ਦੀ ਕਿਸੇ ਦੀ ਵੀ ਆ, ਗੁਰੂ ਗ੍ਰੰਥ ਸਾਹਿਬ ਦੀ ਵੀ ਲਾ ਲੈਂਦੇ ਆਪਾਂ, ਜਦੋਂ ਉਹਨਾਂ ਦੀ ਸੇਵਾ ਕਰਨ ਲੱਗ ਜੀ ਆਪਾਂ, ਠੀਕ ਹੈ।
ਯਾਰ ਮੈਨੂੰ ਪੱਚੀ ਸਾਲ ਹੋ ਗਏ ਸੇਵਾ ਕਰਦਿਆਂ ਨੂੰ,
ਅਸੀਂ ਕਥਾ ਵਾਚਕ ਪ੍ਰਚਾਰ ਕਰ, ਸਾਡੇ ਸਾਡੇ
ਹੈ ਸਾਨੂੰ ਤਾਂ
ਸਾਡਾ ਤਾਂ ਸਿਰ ਘੁੱਗਿਆ ਨਹੀਂ।
ਸਿਰ ਤੁਹਾਡੇ ਤੋਂ ਬਹੁਤ
ਕਦੇ ਗੁਰੂ ਦੇ ਕਦੇ ਦਰਸ਼ਨ ਨਹੀਂ ਹੋਏ ਯਾਰ ਸੁਪਨੇ 'ਚ। ਤੁਹਾਡੇ ਕੋਲ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਦੱਸ ਕੇ ਮਿੰਟਾਂ 'ਚ ਤੁਸੀਂ ਲੋਕਾਂ ਦੇ
ਸਾਨੂੰ ਤਾਂ ਜੀ ਦੇਖੋ, ਅਸੀਂ ਤਾਂ ਅਸੀਂ ਤਾਂ ਇਹਨਾਂ ਦੇ ਬੱਚੇ ਆ, ਠੀਕ ਹੈ, ਮਾਲਕਾਂ ਦੇ।
ਨਹੀਂ ਫਿਰ ਇਹ ਪੁੱਛ ਘਰ ਵਾਲੀ ਨੂੰ ਵੀ ਪੁੱਛ।
ਕਿਹੜੇ ਮਾਲਕ ਸੀਗੇ? ਕਿਹੜੇ ਮਾਲਕ ਕਿਹੜੇ ਮਾਲਕ ਦੀ ਗੱਲ
ਉਹ ਕਿਹੜੇ ਮਾਲਕ ਦੀ ਕੀ ਨਾਮ ਆ?
ਇੱਕ ਇੱਕ ਮਿੰਟ, ਮੈਂ ਮਾੜੀ ਜਿਹੀ ਗੱਲ ਬਾਬਾ ਜੀ, ਇੱਕ ਮਿੰਟ ਗੱਲ ਕਰ ਲੈਣ ਜੀ ਮੈਨੂੰ, ਫਿਰ ਤੁਸੀਂ ਪੁੱਛ ਲਿਓ ਮੈਨੂੰ ਕੁਛ ਪੁੱਛਣਾ ਹੈ।
ਕਰਦੇ ਹੋ? ਕਿਹੜੇ ਮਾਲਕ ਦੀ? ਹਾਂਜੀ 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 ਕਰੋ। ਹਾਂਜੀ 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 ਕਰੋ।
ਤੇ ਅਸੀਂ ਇਹਨਾਂ ਦੇ ਬੱਚੇ ਆ ਜੀ, ਦੇਖੋ ਸਾਨੂੰ ਨਹੀਂ ਪਤਾ ਹੈਗਾ ਕੀ ਕੀ ਗੱਲਬਾਤ ਆ। ਜਿਹੜੇ ਸਾਡੇ ਬਜ਼ੁਰਗ ਸੀਗੇ, ਠੀਕ ਹੈ ਜੀ, ਉਹ ਸੇਵਾ ਕਰਦੇ ਗੋਡੇ ਦੀ ਪਹਿਲਾਂ, ਉਹ ਧੂਣੇ ਲਾ ਕੇ ਵੀ ਸੇਕਦੇ ਸੀਗੇ, ਧੂਣੇ ਲਾ ਕੇ ਸੇਕਦੇ ਸੀਗੇ, ਠੀਕ ਹੈ। ਹੁਣ ਪੀੜ੍ਹੀ ਤੋਂ ਪੀੜ੍ਹੀ ਗੱਡੀ ਚੱਲਦੀ ਆਉਂਦੀ ਆ। ਤੇ ਮੈਂ ਇੱਕ ਹਾਂਜੀ ਹਾਂਜੀ ਹਾਂਜੀ
ਨਹੀਂ, ਜਿਹੜੇ ਤੁਹਾਡੇ ਵੱਡੇ ਵਡੇਰੇ ਆ ਨਾ, ਸੁਣੋ, ਉਹਨਾਂ ਨੂੰ ਸਾਡੀ ਨਮਨ, ਅਸੀਂ ਕੋਈ ਮਾੜਾ ਸ਼ਬਦ ਨਹੀਂ ਬੋਲਦੇ।
ਨਹੀਂ, ਇੱਕ ਮੇਰੀ ਬਾਬਾ ਜੀ
ਅਸੀਂ ਤਾਂ ਇਹ ਇਸ ਇਸ ਗੱਲ ਤੇ ਆਪਣਾ ਸਵਾਲ ਜਵਾਬ ਆ ਵੀਰ, ਪਤਾ ਹੀ ਸਮਾਂ ਨਾ ਬਾਹਲਾ ਖਰਾਬ ਕਰੋ ਵੀ।
ਨਹੀਂ, ਸਮਾਂ ਸਮਾਂ ਨਹੀਂ ਜੀ ਬਾਹਲਾ ਕੋਈ।
ਸਾਡੀ ਭੈਣ, ਇੱਕ ਮਿੰਟ, ਸਾਡੀ ਭੈਣ ਆ ਹਨਾ, ਉਹ ਤੁਰ ਰਹੀ ਹੈ, ਤੁਰ ਕੇ ਸੰਗਤਾਂ ਨੂੰ ਪੁੱਛਾਂ ਦੇ ਰਹੀ ਹੈ, ਸੰਗਤਾਂ ਨੂੰ ਉਠਾ ਰਹੀ ਹੈ, ਠੀਕ ਹੈ, ਕੋਈ ਦੇਵੀ ਦੇਵਤਾ ਇਹਨੂੰ ਦੱਸ ਰਿਹਾ, ਇੱਕ ਮਿੰਟ, ਤੇ ਠਾ ਰਹੀ ਹੈ ਨਾ, ਠੀਕ ਹੈ, ਇੱਕ ਮਿੰਟ, ਇਹਨੂੰ ਇਹਨੂੰ ਬੀਬੀ ਨੂੰ ਇਹ ਨਹੀਂ ਪਤਾ
ਹਾਂਜੀ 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 ਹਾਂਜੀ। ਮੈਂ ਤੁਹਾਨੂੰ ਮਾੜੀ ਇੱਕ
ਆਪਣਾ
ਲੱਗਿਆ ਵੀ ਸਿੰਘ ਆ
ਮਿੰਟ ਜੀ,
ਪਤਾ ਨਹੀਂ ਕੋਈ
ਰਹੇ ਨੇ।
ਮੈਂ ਥੋੜੀ ਜਿਹੀ ਗੱਲ ਬਾਬਾ ਜੀ ਥੋੜੀ ਜਿਹੀ ਗੱਲ ਕਰਦਾ ਮੈਂ ਨਾ ਰੇਹੜੀ ਲਾਈ ਹੋਈ ਸੀ,
ਬਚਨ ਵਿਲਾਸ ਨਾ ਕਰੋ ਤੁਸੀਂ ਨਾ ਨਾ ਬਸ ਆਪਣਾ ਵਾਹਿਗੁਰੂ ਜਪ ਕਰੋ।
ਨਹੀਂ ਯਾਰ, ਆਪਾਂ ਇਸ ਵਿਸ਼ੇ ਨਾਲ ਜਾਈਏ, ਸਾਡੇ ਯਾਰ ਸਵਾਲਾਂ ਦੇ ਜਵਾਬ ਦੇ ਦਿਓ
ਉੱਥੀ ਗੱਲ ਉੱਥੀ ਗੱਲ ਮੁੱਕ
ਇੱਕ ਗੱਲ ਦਾ ਹੋਰ ਜਵਾਬ ਦੇ ਦਿਓ। ਜਦੋਂ ਤੁਸੀਂ ਇੱਥੇ ਤੁਹਾਡੀ ਗੱਦੀ ਤੇ ਇਹ ਵੀ ਹੁੰਦਾ ਹੈ ਵੀ ਕਾਲਕਾ ਮਾਤਾ ਦੇ ਇੱਕ ਬੋਤਲ ਚਾੜਿਓ, ਉਹ ਕੌਣ ਕਹਿੰਦਾ ਹੈ?
ਹਾਂਜੀ। ਹਾਂਜੀ।
ਵੀ ਕਾਲਕਾ ਮਾਤਾ ਦੇ ਬੋਤਲ ਚਾੜ ਕੇ ਕੌਣ ਚੜਾਉਂਦਾ ਉਹ?
ਕਾਲੀ ਮਾਤਾ ਦੇ ਬੋਤਲ
ਨਹੀਂ ਆਏਂ ਉਹ ਪੁੱਛੋ ਨਹੀਂ, ਉਹਨਾਂ ਉਹ ਉਹ ਸੰਗਤ ਦੱਸ ਦਿੰਦੀ ਆ ਕਿ ਭਾਈ ਅਸੀਂ ਮਾਤਾ ਨੂੰ ਮੰਨਦੇ ਆ, ਠੀਕ ਆ, ਕਿ ਮਾਤਾ ਨੂੰ ਅਸੀਂ ਮੰਨਦੇ ਆ।
ਕੌਣ ਕਹਿੰਦਾ ਬਚਨ ਕੌਣ ਕਹਿੰਦਾ?
ਨਹੀਂ ਤੇ ਮਾਤਾ ਕਹਿੰਦੀ
ਨਹੀਂ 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 ਇਹ ਨਹੀਂ ਗੱਲ ਕਹਿੰਦੇ ਤੁਸੀਂ ਮਾਤਾ ਮੰਦਿਰ ਵੀ ਮਾਤਾ ਦਾ ਹੁਕਮ ਆਇਆ ਭਾਈ ਫਲਾਣੇ ਦੇ ਘਰੇ ਆ ਮੰਨਤ ਹੈ ਜਾਂ ਫਲਾਣਿਆਂ ਦੇ ਆਹ ਭੁੱਲ ਚੁੱਕ
ਨਹੀਂ, ਅਸੀਂ
ਅਸੀਂ ਨਹੀਂ ਕਹਿੰਦੇ।
ਹੁੰਦੀ ਹੈ।
ਨਹੀਂ ਚੱਲ ਯਾਰ, ਤੁਸੀਂ ਆਪਦੇ ਕੋਲੋਂ ਕਹਿੰਦੇ ਹੋ ਮਾਤਾ ਮੰਨਦੀ ਹੈ ਸ਼ਰਾਬ, ਮਾਤਾ ਮੰਗਦੀ ਸ਼ਰਾਬ ਜਾਂ ਮਾਤਾ ਕੁੱਕੜ ਮੰਗਦੀ ਹੈ?
ਨਹੀਂ, ਅਸੀਂ
ਤੇ ਫਿਰ ਤੁਸੀਂ ਕਿਵੇਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਹੋ?
ਸਾਫ਼ ਦੱਸੋ, ਤੁਸੀਂ ਤਾਂ ਐ ਦੱਸੋ ਬਾਈ, ਗੱਲ ਸੁਣੋ, ਜਿਹੜੀ ਤੁਹਾਡੇ ਚ ਮਾਤਾ ਆਉਂਦੀ ਹੈ ਉਹਦਾ ਮਾਂ ਬਾਪ ਭੈਣ ਭਾਈ ਜਵਾਕਾਂ ਦੇ ਨਾਮ ਦਾ ਉਹ ਤੁਸੀਂ ਡੰਡੌਤ ਕਰਦੇ।
ਅਸੀਂ ਕਦੋਂ ਕਹਿੰਦੇ ਆ?
ਜਿਹੜੇ ਹੁਣ ਤੁਹਾਡੇ ਚ ਬਾਬਾ ਜੀ ਆਏ ਹੋਏ ਸੀਗੇ, ਆਉਂਦੇ ਪਤਾ ਹੀ ਹੁੰਦਾ ਨਾ।
ਜਦੋਂ ਹਾਕ ਮਾਰ ਕੇ
ਜੇ ਇੱਕ ਮਿੰਟ ਜੀ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ ਬਾਬਾ ਜੀ, ਮੇਰੇ ਚ ਕੋਈ ਅਸਰ ਹੋ ਗਈ ਆ, ਮੇਰਾ ਮਿੱਤਰ ਹੈ, ਮੇਰੇ ਚ ਆ ਗਿਆ, ਮੈਂ ਇੱਥੇ ਖੇਡਣ ਲੱਗ ਗਿਆ। ਇੱਕ ਮਿੰਟ ਬਾਬਾ ਜੀ, ਮੈਂ ਇੱਥੇ ਖੇਡਣ ਲੱਗ ਗਿਆ, ਮੈਨੂੰ ਪੁੱਛਣਗੇ ਨਾ ਵੀ ਦੱਸ ਤੂੰ ਕੌਣ ਆ, ਮੈਂ ਕਹੂੰਗਾ ਵੀ ਫਲਾਨਾ ਨਾਂ ਲੈਣਾ ਹੁੰਦਾ ਨਾ, ਮੇਰੇ ਚ ਇਹ ਆ ਗਿਆ, ਇਹ ਨਾਂ ਲੈਣ ਵੀ ਮੇਰੇ ਚ ਫਲਾਨਾ ਆਉਂਦਾ ਸੀ।
ਇਹ ਭੈਣੇ, ਆ ਸਾਨੂੰ ਯਾਦ ਕਰਦੇ ਮੈਨੂੰ ਪੱਚੀ ਸਾਲ ਹੋ ਗਏ। ਮੇਰੀ ਬੇਨਤੀ ਸੁਣ, ਆ ਇਸ ਗੱਲ ਤੇ ਕਾਹ ਤੋਂ ਆਪਾਂ ਅੜੇ ਪਏ ਆ ਵੀ ਵੇਖੋ ਇਹ ਚ ਤੂੰ ਦੱਸ ਵੀ ਤੂੰ ਹੀ ਦੱਸਦੀ ਹੁੰਦੀ ਸੰਗਤ ਨੂੰ।
ਦੇਖੋ ਜੀ, ਪਹਿਲਾਂ ਗੱਲ ਸੁਣੋ, ਜਦੋਂ ਹੁਣ ਅਸੀਂ ਇੱਥੇ ਗੱਦੀ ਤੇ ਬੈਠ ਗਏ, ਮੰਨ ਲਓ ਸੰਗਤ ਆ ਗਈ, ਸੰਗਤ ਨੇ ਮੱਥਾ ਟੇਕ ਲਿਆ, ਬੈਠ ਗਈ, ਅਸੀਂ ਬੈਠੇ, ਸਾਨੂੰ ਨਹੀਂ ਪਤਾ ਵੀ ਸਾਡੇ 'ਚ ਕਿਹਨੇ ਆ ਕੇ ਆਵਾਜ਼ ਦਿੱਤੀ ਆ, ਸਾਨੂੰ ਨਹੀਂ ਪਤਾ ਅਸੀਂ ਵੀ ਅਸੀਂ ਦੇ ਰਹੇ ਹਾਂ ਜਾਂ ਕੋਈ ਮਾਲਕ ਦੇ ਰਿਹਾ।
ਹੂੰ। ਹੂੰ।
ਦੇਖੋ ਜਿਹੜੀ ਸਾਨੂੰ ਦਿਖ ਰਿਹਾ ਜਾਂ ਸੁਣ ਰਿਹਾ, ਹੁਣ ਤੁਸੀਂ ਐ ਲਾ ਲਓ ਵੀ ਇੱਥੇ ਸੰਗਤ ਦੇ ਭਲੇ।
ਚਲੋ ਹੁਣ ਬੈਠੋ
ਸੰਗਤ ਦੇ ਭਲੇ।
ਬੀਬੀ ਜੀ, ਇੱਕ ਸਵਾਲ ਆ, ਤੁਸੀਂ ਹੁਣ ਬੈਠ ਜਾਓ। ਤੁਸੀਂ ਕਹਿੰਦੇ ਹੋ ਜਦੋਂ, ਇੱਕ ਸਵਾਲ ਆ ਬਾਬਾ ਜੀ, ਜਦੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਗੱਦੀ ਤੇ ਬੈਠਦੇ ਆ, ਸਾਨੂੰ ਨਹੀਂ ਪਤਾ ਲੱਗਦਾ ਸਾਡੇ ਵਿੱਚ ਆ ਕੇ ਕਿਹੜਾ ਸੰਗਤ ਨੂੰ ਸੱਚੀਆਂ ਗੱਲਾਂ ਦੱਸਦਾ। ਤੁਸੀਂ ਗੱਦੀ ਦੇ ਵਿੱਚ ਬੈਠੋ, ਅਸੀਂ ਤੁਹਾਡੇ ਕੋਲੇ ਅੱਧਾ ਘੰਟਾ ਰੁਕਦੇ ਹਾਂ, ਸਾਡੇ ਇੱਕ ਬੰਦੇ ਸਾਡੇ ਇੱਕ ਬੰਦੇ ਦੀ ਪੁੱਛ ਕੱਢ ਦਿਓ।
ਦਸ ਹਜ਼ਾਰ ਦਾ ਸਮਾਨ ਜਿਹੜਾ ਮਰਜ਼ੀ ਲਿਖ ਦੇ ਮੈਨੂੰ, ਮੈਂ ਲਿਆ ਦਿੰਦਾ, ਤੇ ਮੈਨੂੰ ਉਹ ਚੀਜ਼ ਪ੍ਰਵੇਸ਼ ਕਰਕੇ ਤੇ ਮੇਰੇ ਮੋਬਾਈਲ ਦਾ ਕੱਲਾ ਪੈਟਰਨ ਖੋਲਣਾ ਪੈਣਾ।
ਅਸੀਂ ਤਾਂ ਨਾ ਤਾਂ ਸਮਾਨ ਲਿਖੀਏ ਕਿਸੇ ਨੂੰ ਕੁਛ ਮੰਗਾਈਏ।
ਕਿਉਂ ਜਿਹੜਾ ਕੁਝ ਭੈਣੇ ਮੰਨ ਲਓ ਤੁਸੀਂ।
ਦੇਖੋ ਜੀ, ਅਸੀਂ ਤਾਂ ਬਾਬੇ ਦੀ ਸਿਰਫ ਇਹ ਕਹਿ ਦਿੰਦੇ ਆ ਵੀ ਇੱਥੇ ਆ ਸੁੱਖ ਸੁੱਖ ਲਓ, ਜਿਵੇਂ ਸਾਡੀ ਗੱਦੀ।
ਆ ਜਾਓ ਆਪਾਂ ਸੁੱਖ ਆ ਜਾਓ ਜੀ।
ਦੇਖੋ ਦੇਖੋ
ਸੁੱਖ ਦੀ ਗੱਲ ਜਿਹੜੀਆਂ ਗੱਲਾਂ ਤੂੰ ਇੱਥੇ ਦੱਸ ਰਹੀ ਸੀ, ਹੇਲੀਆਂ ਦਿੰਦੀ, ਉਹਦੀ ਗੱਲ ਕਰ।
ਫਿਰ ਸਿਰ ਕਿਉਂ ਮੁੱਕ ਘਮਾਉਂਦੇ ਹੋ?
ਸੁੱਖ ਦਾ ਸੀ ਵੀ ਚਲੋ ਸੁੱਖ ਤਾਂ ਸਾਰੇ ਸੁੱਖ ਦੇ ਨੇ।
ਨਹੀਂ, ਨਹੀਂ ਜੀ, ਦੇਖੋ ਜੀ, ਉਹ ਤਾਂ ਮਾਲਕ ਦੀ ਜਿਵੇਂ ਲਹਿਰ ਚੱਲ ਰਹੀ ਹੈ।
ਕਿਵੇਂ ਲੈ ਲਿਆਓ
ਲਹਿਰ ਦੁਬਾਰਾ ਲਿਆਓ ਜੀ, ਅਸੀਂ ਵੇਟ ਕਰਦੇ ਹਾਂ।
ਬੀਬਾ ਗੱਲ ਬੀਬਾ ਇੱਧਰ ਬਾਈ ਜੀ, ਬਾਈ ਜੀ, ਬਾਈ ਜੀ ਗੱਲ ਸੁਣੋ।
ਇਹਨਾਂ ਨੂੰ ਕਹੋ ਵੀ ਇਹ ਸਭ ਕੀ ਇਹ ਸੱਚ ਹੈ ਕਿ ਝੂਠ?
ਬਾਈ ਜੀ ਬੀਬਾ ਮੇਰੀ ਗੱਲ ਸੁਣੋ, ਜਾਂ ਤਾਂ ਤੁਸੀਂ ਕਹੋ ਵੀ ਅਸੀਂ ਕਹਿੰਦੇ ਜਾਂ ਫਿਰ ਤੁਹਾਡੇ ਅੰਦਰ ਕੋਈ ਬਾਬਾ
ਫਿਰ ਅਸੀਂ ਜਾਂਦੇ ਹਾਂ। ਇਹਨਾਂ ਨੂੰ ਕਹੋ ਵੀ ਨਹੀਂ, ਆਪ ਕਹੇ ਬੀਬੀ ਵੀ ਮੈਂ ਇਹ ਲੋਕਾਂ ਨੂੰ ਗੁੰਮਰਾਹ
ਪਖੰਡ
ਦੇਖੋ ਜੀ,
ਕੋਈ ਮੈਨੂੰ ਆਵਾਜ਼ ਨਹੀਂ ਪਿੱਛੋਂ। ਇੱਕ ਮਿੰਟ
ਤੁਸੀਂ ਬੈਠੋ
ਯਾਰ, ਉਹ ਕਹਿ ਨਹੀਂ ਰਹੀ, ਮੰਨ ਹੀ ਨਹੀਂ ਰਹੀ, ਉਹ ਤੂੰ ਕਹਿ ਰਿਹਾ ਘਰ ਵਾਲਾ।
ਦੇਖੋ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ।
ਸਾਬਤ ਕਰੋ ਭੈਣ।
ਪਤਾ ਨਹੀਂ ਹੈ ਵੀ ਸੰਗਤ
ਇੱਕ ਮਿੰਟ, ਇਹ ਗੱਲ ਤੂੰ ਕਹਿ ਸਕਦੀ ਆ ਵੀ ਪ੍ਰਮਾਤਮਾ ਭਲਾ ਕਰਦਾ।
ਪਰਮਾਤਮਾ ਕਰਦਾ।
ਕਰਦਾ।
ਫਿਰ ਸਿਰ ਕਿਉਂ ਮੋਨੇ ਹੋ?
ਪ੍ਰਮਾਤਮਾ ਦਾ ਭਲਾ ਕਰਦਾ।
ਹਾਂਜੀ ਹਾਂਜੀ।
ਆਪਾਂ ਠੇਕਾ ਲਿਆ, ਆਪਾਂ ਵਿੱਚ ਕਿਉਂ ਬਹਿੰਦੇ ਆ? ਉਹਦਾ ਸੰਤ
ਦੇਖੋ ਜੀ, ਜੇ ਤੁਸੀਂ ਕਹਿੰਦੇ ਹੋ ਆਪਾਂ ਸੰਗਤ ਨੂੰ ਰੋਕ ਦਾਂਗੇ ਇੱਥੇ ਵੀ ਆਓ।
ਨਹੀਂ, ਤੁਸੀਂ
ਨਹੀਂ ਆਏ ਨਹੀਂ।
ਅਸੀਂ ਕਿਸੇ ਨੂੰ ਜਾਣਦੇ ਨਹੀਂ।
ਸਾਡੇ
ਜਿਵੇਂ ਤੁਸੀਂ ਕਹੋਗੇ ਦੇਖੋ।
ਅਸੀਂ ਤਾਂ ਸਾਨੂੰ ਇਹ ਗੱਲੋਂ ਪਹਿਲੇ ਡਰ ਲੱਗਦਾ।
ਬਾਬਾ ਜੀ ਦੇ ਸਵਾਲਾਂ ਦਾ ਜਵਾਬ ਦੇ ਦਿਓ ਜੀ।
ਦੇਖੋ, ਲਾਸਟ ਇੱਕ ਗੱਲ ਆ ਸਾਡੀ, ਜਾਂ ਤਾਂ ਤੁਹਾਡੇ 'ਚ ਕੁਛ ਆਉਂਦਾ ਉਹਨੂੰ ਲਿਆਓ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਤੁਹਾਡੇ ਨਾਲ ਕਿਉਂ ਮੱਥਾ ਮਾਰਿਆ?
ਦੇਖੋ ਜੀ, ਸਾਡੇ 'ਚ-
ਜੇ ਤੁਹਾ- ਤੁਸੀਂ ਕਰਦੇ ਹੋ ਫਿਰ ਤੁਸੀਂ ਦੱਸੋ, ਸਾਡੇ ਸਵਾਲਾਂ ਦਾ ਜਵਾਬ ਦਿਓ।
ਸਾਡੇ ਚ ਨਾ ਦੇਖੋ, ਮੈਂ ਨਹੀਂ ਕਹਿੰਦੀ ਮੇਰੇ ਚ ਬਾਬਾ ਆਉਂਦਾ ਜਾਂ ਮੇਰੇ ਚ ਕੋਈ ਮਾਤਾ ਆਉਂਦੀ।
ਹਾਂਜੀ। ਜੀ।
ਦੇਖੋ, ਅਸੀਂ ਤਾਂ ਸੇਵਾ ਕਰਦੇ ਹਾਂ ਉੱਥੇ ਬੈਠੇ।
ਕਿਵੇਂ ਕਰਦੇ ਹੋ?
ਫਿਰ ਤੁਸੀਂ ਸਿਰ ਕਿਉਂ ਘੁਮਾਉਂਦੇ ਹੋ?
ਇੱਕੋ ਹੀ ਗੱਲ ਤੇ ਰਹੋ।
ਗੁੱਗਾ ਪੀਰ ਜੀ ਦੀ ਕਿਤੇ ਪੰਜਾਬ ਤੌਰ ਤੇ ਵੱਡੀ ਜਗ੍ਹਾ ਬਣੀ ਹੈ ਕੋਈ ਮੇਨ ਮੇਨ ਜਗ੍ਹਾ ਬਣੀ ਹੈ?
ਨਹੀਂ ਨਹੀਂ, ਛੋਟੀ ਜਗ੍ਹਾ ਬਣੀ।
ਨਹੀਂ ਨਹੀਂ ਯਾਰ, ਕੋਈ ਕਿਤੇ ਤਾਂ ਬਣੀ ਹੋਊਗੀ ਮੇਨ ਛੋਟੀ ਸੰਸਥਾ ਦੀ।
ਨਹੀਂ, ਨਹੀਂ।
ਗੁੱਗਾ ਮਾੜੀ ਰਾਜਸਥਾਨ ਚ।
ਅੱਛਾ, ਗੁੱਗਾ ਮਾੜੀ।
ਹਾਂਜੀ।
ਉੱਥੇ ਲੋਕ ਜਾਣ ਆਪਦੀਆਂ ਮੱਥਾ ਟੇਕਣ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ ਹਾਂਜੀ।
ਤੁਸੀਂ ਘਰ 'ਚ ਹੀ ਗੁੱਗੇ ਨੂੰ ਵਾੜੀ ਬੈਠੇ ਹੋ।
ਦੇਖੋ ਜੀ, ਜੇ ਤੁਸੀਂ ਨਹੀਂ ਦੇਖੋ ਦੇਖੋ ਸਾਡੇ ਬਜ਼ੁਰਗ ਸੇਵਾ ਕਰਦੇ ਸੀ।
ਪੀਰ ਦੇ ਨਾਂ ਤੇ ਪਖੰਡ ਆ ਨਾ, ਗੁੰਮਰਾਹ ਨਾ। ਤੇ ਬਜ਼ੁਰਗਾਂ ਨੂੰ
ਨਹੀਂ ਨਹੀਂ, ਗੁੱਗਾ ਗੁੱਗਾ ਪੀਰ ਤਾਂ ਬਹੁਤ ਦੂਰ ਆ, ਇਹ ਬਾਬੇ ਮਲੇਰਕੋਟਲੇ ਨੂੰ ਮੰਨਦੇ, ਸਿੱਧਾ ਉੱਥੇ ਭੇਜਣਾ।
ਯਾਰ, ਅਸੀਂ ਜਾਣਾ ਹੈ, ਕੰਮ ਸਾਡੇ ਬਹੁਤ ਨਹੀਂ, ਨਹੀਂ, ਅਸੀਂ ਨਹੀਂ।
ਨਹੀਂ ਬਾਬਾ ਜੀ, ਇੱਕ ਗੁੱਗਾ ਗੁੱਗਾ ਗੁੱਗੇ ਦੀ ਨਾ, ਚਲੋ ਤੁਸੀਂ ਇੱਕ ਦੀ ਟੇਕ ਹੈ।
ਇੱਕ ਮਿੰਟ। ਉਹ ਤਾਂ ਦੂਰ ਆ।
ਤੁਸੀਂ ਸਾਨੂੰ ਦਸਾਂ ਪਾਸੇ ਸਿੱਖ ਧਰਮ ਬਾਰੇ ਸਾਨੂੰ ਜੋ ਮਰਜ਼ੀ ਸਵਾਲ ਕਰੋ, ਅਸੀਂ ਜਵਾਬ ਦਿਓ। ਤੁਸੀਂ ਗੁੱਗੇ ਨੂੰ ਮੰਨਦੇ ਨਾ? ਗੁੱਗਾ ਕਿਹਦਾ ਮੁੰਡਾ ਸੀ?
ਅਸੀਂ ਅਸੀਂ ਸਾਰਿਆਂ ਨੂੰ ਮੰਨਦੇ ਸੀ।
ਗੁੱਗੇ ਦੇ ਪਿਤਾ ਦਾ ਕੀ ਨਾਂ ਸੀ?
ਦੇਖੋ, ਸਾ- ਉਹੀ ਫੇਰ ਗੱਲ ਆ ਗਈ, ਅਸੀਂ ਤਾਂ ਉਹਨਾਂ ਦੀ ਸੇਵਾ ਕਰਦੇ ਅਸੀਂ ਨਹੀਂ
ਲੈ ਦੱਸੋ।
ਫਿਰ ਮੌਜ ਤਾਂ ਹੋਣੀ ਚਾਹੀਦੀ ਹੈ ਜਿਹਦੀ ਸੇਵਾ ਕਰਦਾ।
ਲੋਕਾਂ ਨੂੰ ਗੁੰਮਰਾਹ ਕਰਕੇ ਸੇਵਾ ਕਰਨੀ ਬੀਬੀ ਕਾਨੂੰਨੀ ਜੁਰਮ ਹੈ।
ਗੁੱਗਾ ਕੌਣ ਸੀ?
ਚਲੋ, ਇੱਕ ਮਿੰਟ ਜੀ, ਇੱਕ ਮਿੰਟ, ਸਾਰੀਆਂ ਗੱਲਾਂ ਨਹੀਂ, ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਸਾਰੀਆਂ ਗੱਲਾਂ ਛੱਡ ਦੋ।
ਕੌਣ ਸੀ ਗੁੱਗੇ?
ਭੈਣ ਮੇਰੀ,
ਇਹ ਤੋਂ ਪਹਿਲਾਂ ਇਹ ਤੋਂ ਪਹਿਲਾਂ ਤੁਹਾਡੇ ਤੇ ਕੀ ਚੱਲ ਰਿਹਾ ਸੀ?
ਬਸ ਜਦੋਂ ਅਸੀਂ ਆਏ ਆ।
ਇਹ ਤੋਂ ਪਹਿਲਾਂ ਕੀ ਵੀਰੇ, ਇੱਕ ਮਿੰਟ, ਇੱਕ ਮਿੰਟ, ਚੁੱਪ ਕਰ।
ਬਾਬਾ ਜੀ, ਸਾਡੀ ਆਪ
ਪਹਿਲੇ ਦੱਸੀ, ਇਹ ਤੋਂ ਪਹਿਲਾਂ ਕੀ ਚੱਲ ਰਿਹਾ ਸੀ ਜਦੋਂ ਤੁਸੀਂ ਸਿਰ ਹਿਲਾਇਆ ਸੀ ਪੂਰੇ ਸੱਚੀ ਨਹੀਂ ਉਹ ਕਿਹੜਾ ਕੀ ਚੱਲ ਰਿਹਾ ਸੀ, ਕਿਹੜੀ ਹਵਾ ਸੀ, ਦੱਸੋ।
ਕੋਈ ਸਾਡੇ- ਦੇਖੋ, ਕੋਈ ਸਾਡੇ ਤੇ ਮਾਤਾ ਨਹੀਂ ਸੀ।
ਜੀ।
ਕੋਈ ਮੋਹਣੀ ਨਹੀਂ ਸੀ, ਸਾਨੂੰ ਕੋਈ ਪਖੰਡ ਨਹੀਂ ਸੀ।
ਫਿਰ ਕੀ ਸੀਗਾ?
ਸਾਨੂੰ ਕੁਝ ਨਹੀਂ ਪਤਾ
ਇਹ ਸਾਡੇ ਆਪ ਦੀ।
ਚਲੋ ਐਂ ਕਰੋ, ਉਹੀ ਚੀਜ਼ ਨੂੰ ਦੁਬਾਰੇ ਲਿਆਓਗੇ।
ਦੇਖੋ ਮੇਰੀ- ਦੇਖੋ,
ਜਿੰਨਾ ਚਿਰ ਇਹ ਪਖੰਡ ਨਹੀਂ ਮੰਨਦੀ, ਮੈਂ ਤੇਰੇ
ਭਾਵੇਂ ਸ਼ਾਮ ਤੱਕ ਬੈਠਾ ਰਹੋ, ਭਾਈ ਰੱਖੋ ਸਾਨੂੰ।
ਮੈਂ ਇੱਥੇ ਧਰਨਾ ਲਾਉਂਗਾ।